ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲ ਕਰਨੀ ਹੈ ਸ਼ੰਭੂ ਬਾਰਡਰ ਤੇ ਲੱਗੇ ਹੋਏ ਕਿਸਾਨ ਮੋਰਚੇ ਦੇ ਬਾਰੇ। ਇਸ ਮੋਰਚੇ ਦੀ ਆਵਾਜ਼ ਹਾਈ ਕੋਰਟ 'ਚ ਪਹੁੰਚੀ, ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਪਹੁੰਚੀ ਤੇ ਦੋਨਾਂ ਹੀ ਅਦਾਲਤਾਂ ਨੇ ਹਰਿਆਣਾ ਸਰਕਾਰ ਨੂੰ ਫਟਕਾਰ ਲਗਾਉਂਦੇ ਹੋਏ ਇਹ ਗੱਲ ਕਹੀ ਹੈ ਕਿ ਜਿਹੜੇ ਰਸਤੇ ਨੇ ਉਹ ਕਿਉਂ ਰੋਕੇ ਗਏ ਨੇ, ਰਸਤਾ ਇੱਕ ਹਫ਼ਤੇ ਦੇ ਅੰਦਰ ਖੋਲ ਦਿੱਤਾ ਜਾਣਾ ਚਾਹੀਦਾ ਹੈ। ਪਰ ਦੂਜੇ ਪਾਸੇ ਹਰਿਆਣਾ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਆਪਣਾ ਜਵਾਬ ਦਾਖਲ ਕਰਦੀ ਹੈ ਤੇ ਤਲਖ ਤੇਵਰ ਦਿਖਾਉਂਦੇ ਹੋਏ ਕਹਿੰਦੀ ਹੈ ਕਿ ਰਸਤਾ ਤਾਂ ਨਹੀਂ ਖੁੱਲੇਗਾ। ਤਮਾਮ ਜਿਹੜੀਆਂ ਸੁਪਰੀਮ ਕੋਰਟ ਦੇ ਵਿੱਚ ਦਲੀਲਾਂ ਨੇ ਉਹ ਦਿੱਤੀਆਂ ਗਈਆਂ ਨੇ। ਹਾਲਾਂਕਿ ਸੁਪਰੀਮ ਕੋਰਟ ਦਾ ਫੈਸਲਾ ਹਰਿਆਣਾ ਸਰਕਾਰ ਦੇ ਜਵਾਬ ਤੋਂ ਬਾਅਦ ਆਉਣਾ ਹੈ, ਸੁਣਵਾਈ ਹੋਣੀ ਹੈ। ਇਸ ਵੇਲੇ ਅਸੀਂ ਸ਼ੰਭੂ ਬੈਠੇ ਹਾਂ ਤੇ ਮੋਰਚੇ ਦੇ ਹਾਲਾਤਾਂ ਬਾਰੇ ਜਾਣਾਂਗੇ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਇੱਕ ਸਪਸ਼ਟ ਰਸਤਾ ਜੋ ਦਿੱਤਾ ਕਿ ਰਸਤਾ ਖੋਲ ਦਿੱਤਾ ਜਾਏ, ਪਰ ਹਾਲੇ ਵੀ ਉਹਦੇ ਵਿੱਚ ਅੜਚਨ ਹਰਿਆਣਾ ਸਰਕਾਰ ਡਾਹ ਰਹੀ ਹੈ। ਅੱਜ ਤਮਾਮ ਇਹਨਾਂ ਮਸਲਿਆਂ ਦੇ ਬਾਰੇ ਗੱਲਬਾਤ ਕਰਾਂਗੇ, ਕਿਸਾਨੀ ਮਸਲਿਆਂ ਦੇ ਬਾਰੇ ਗੱਲਬਾਤ ਕਰਾਂਗੇ, ਲਗਾਤਾਰ ਉੱਠ ਰਹੇ ਉਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਜੋ ਲਗਾਤਾਰ ਕਿਸਾਨੀ ਸੰਘਰਸ਼ ਦੇ ਉੱਤੇ ਉੱਠਦੇ ਨੇ। ਸੋ ਅੱਜ ਸਾਡੇ ਨਾਲ ਸ਼ੇਰੇ ਪੰਜਾਬ ਯੂਨੀਅਨ ਦੇ ਸੂਬਾ ਪ੍ਰਧਾਨ ਗੁਰਿੰਦਰ ਸਿੰਘ ਭੰਗੂ ਜੀ ਨੇ। ਗੁਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ ਔਰ ਜਿਹੜੇ ਤੁਹਾਡੇ ਚੈਨਲ ਨੂੰ ਵੇਖਦੀ ਸੰਗਤ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਫੈਸਲਿਆਂ ਦੀ ਗੱਲ ਕਰ ਲਈਏ, ਜੋ ਤੁਹਾਨੂੰ ਰਾਹਤ ਦੋਨਾਂ ਅਦਾਲਤਾਂ ਨੇ ਦਿੱਤੀ ਸੀ ਕਿ ਜਿਹੜੇ ਰਸਤੇ ਨੇ ਉਹ ਕਿਉਂ ਬੰਦ ਕੀਤੇ ਗਏ ਨੇ, ਨੈਸ਼ਨਲ ਹਾਈਵੇ ਕਿਉਂ ਬੰਦ ਕੀਤਾ ਗਿਆ, ਖੋਲੋ, ਇੱਕ ਹਫ਼ਤੇ ਦੇ ਅੰਦਰ ਅੰਦਰ ਰਸਤਾ ਖੋਲੋ। ਪਰ ਜਦੋਂ ਹਰਿਆਣਾ ਸਰਕਾਰ ਦਾ ਰੁਖ ਵੇਖਿਆ ਗਿਆ, ਜੋ ਜਵਾਬ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ 'ਚ ਦਿੱਤਾ, ਉਸ ਨੂੰ ਵੇਖ ਕੇ ਨਹੀਂ ਲੱਗਦਾ ਕਿ ਰਸਤੇ ਖੁੱਲਣਗੇ, ਬਲਕਿ ਗਤੀਰੋਧ ਹੋਰ ਵੱਧ ਸਕਦਾ ਹੈ। ਅਗਲੀ ਰਣਨੀਤੀ ਕੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਕਲੀਅਰ ਆ, ਜਿਵੇਂ ਸਾਡੇ ਤੇ ਬਹੁਤ ਜ਼ਿਆਦਾ ਇੱਕ ਤਰੀਕੇ ਦਾ ਸ਼ੜਯੰਤਰ ਰਚ ਕੇ ਸਰਕਾਰਾਂ ਨੇ ਵੀ ਜਾਂ ਕੁਝ ਸਿਆਸੀ ਲੋਕ ਵੀ ਸਾਡੇ ਇੱਥੇ ਜਿਹੜਾ ਮੋਰਚਾ ਲੱਗਿਆ ਉਹਦਾ ਵਿਰੋਧ ਕੀਤਾ ਵੀ ਇਹ ਜਿਹੜੇ ਰਸਤੇ ਰੋਕੇ ਨੇ ਉਹ ਕਿਸਾਨਾਂ ਨੇ ਰੋਕੇ ਨੇ। ਅਸੀਂ ਮਾਨਯੋਗ ਹਾਈ ਕੋਰਟ ਦਾ ਸਵਾਗਤ ਕਰਦੇ ਹਾਂ ਜੋ ਫੈਸਲਾ, ਕਿਉਂਕਿ ਅਸੀਂ ਸ਼ਾਂਤਮਈ ਔਰ ਪ੍ਰੋਟੈਸਟ ਕਰਨ ਵਾਲੇ ਲੋਕ ਹਾਂ, ਅਸੀਂ ਕੋਈ ਵਾਇਲੈਂਸ ਨਹੀਂ ਕਰਦੇ। ਤੇ ਇਹ ਕਲੀਅਰ ਉਤੇ ਮੋਹਰ ਲਾਤੀ ਵੀ ਜੋ ਰਸਤੇ ਰੋਕੇ ਸੀ ਉਹ ਸਰਕਾਰਾਂ ਨੇ ਰੋਕੇ ਸੀ, ਕਿਉਂਕਿ ਜਿਹੜੀ ਸਾਡੀ ਕਾਲ ਸੀ 13 ਫਰਵਰੀ ਨੂੰ ਦਿੱਲੀ ਕੂਚ ਕਰਨੇ ਦੀ ਸੀਗੀ ਔਰ ਇਹ ਜਿਹੜੇ ਰਸਤੇ ਆ ਜਿਹੜੇ ਹਰਿਆਣਾ ਸਰਕਾਰ ਨੇ ਬੰਦ ਕੀਤੇ ਆ, ਇਹ 7-8 ਫਰਵਰੀ ਤੋਂ ਬੰਦ ਹੋਣੇ ਚਾਲੂ ਹੋ ਗਏ ਸੀ ਵੀ ਜਿਹੜਾ 8 ਕੁ ਤਰੀਕ ਨੂੰ ਤੇ 9 ਨੂੰ ਇਹ ਬਲੌਕ ਹੋ ਗਏ ਸੀ ਰਸਤੇ। ਸੋ ਕੋਰਟ ਦਾ ਆਰਡਰ ਆਉਣ ਤੇ ਬਾਅਦ ਵੀ, ਜੋ ਕੋਰਟ ਨੇ ਹੁਕਮ ਦੋਏ ਸਰਕਾਰਾਂ ਨੂੰ ਕੀਤਾ ਜਾਂ ਹਰਿਆਣਾ ਸਰਕਾਰ ਨੂੰ ਕੀਤਾ ਵੀ ਰਸਤੇ ਤੁਸੀਂ ਬੰਦ ਨਹੀਂ ਕਰ ਸਕਦੇ, ਰਸਤਾ ਖੋਲੋ, ਤਾਂ ਉਸ ਤੋਂ ਬਾਅਦ ਇਹ ਲੱਗਦਾ ਬਈ ਜਿਹੜੀ ਸਰਕਾਰ ਦੀ, ਹਰਿਆਣਾ ਸਰਕਾਰ ਦੀ ਮਨਸ਼ਾ ਹੈਗੀ ਆ, ਉਹ ਕਿਤੇ ਸਾਫ਼ ਨਜ਼ਰ ਨਹੀਂ ਆਉਂਦੀ, ਕਿਉਂਕਿ ਉਹਦੀ ਨੀਅਤ ਔਰ ਨੀਤੀ ਦੋ ਚੀਜ਼ਾਂ ਨਾਲ ਸਿਸਟਮ ਚੱਲਦਾ, ਦੋਨੇ ਚੀਜ਼ਾਂ ਕਿਤੇ ਨਾ ਕਿਤੇ ਉਹ ਨਹੀਂ ਚਾਹੁੰਦੇ ਵੀ ਅਸੀਂ ਰਸਤਾ ਖੋਲੀਏ। ਕਿਉਂਕਿ ਅਗਰ ਅਸੀਂ ਮਾਨਯੋਗ ਹਾਈ ਕੋਰਟ ਦਾ welcome ਕਰਦੇ ਹਾਂ, ਉਹਨਾਂ ਦੇ ਫੈਸਲੇ ਤੇ ਫੁੱਲ ਚੜਾਉਂਦੇ ਹਾਂ, ਸਵਾਗਤ ਕਰਦੇ ਹਾਂ, ਤੇ ਫਿਰ ਮੈਂ ਇਹ ਸਮਝਦਾ ਵੀ ਜਿਹੜੇ ਇਹ ਲੋਕ ਸਰਕਾਰਾਂ ਚਲਾਉਂਦੇ ਨੇ, ਕਿੱਥੇ ਤਾਂ ਇਹ ਲੋਕਤੰਤਰ ਦੀ ਗੱਲ ਕਰਦੇ ਨੇ, ਕਿੱਥੇ ਲੋਕਤੰਤਰ ਦੀ ਇਹ ਹੱਤਿਆ ਜਾਂ ਗਲਾ ਘੁੱਟਦੇ ਲੋਕ ਨੇ, ਮਤਲਬ ਲੋਕਤੰਤਰ ਦਾ ਘਾਣ ਕਰਦੇ ਨੇ ਇਹ। ਫਿਰ ਇਹਨਾਂ ਨੇ ਇੱਥੋਂ ਜਾ ਕੇ ਮੇਰੇ ਖਿਆਲ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਐਫੀਡੈਵਿਟ ਦਾਖਲ ਕੀਤਾ, ਪਰ ਉਹ ਤੇ ਟਿੱਪਣੀ ਕਰਨੀ ਇਸ ਕਰਕੇ ਵਾਜਬ ਨਹੀਂ ਅਸੀਂ ਸਮਝਦੇ, ਕਿਉਂਕਿ ਉਹਦੀ ਹਲੇ ਪੂਰਾ ਸਾਡੇ ਕੋਲ ਐਫੀਡੈਵਿਟ ਨਹੀਂ ਆਇਆ ਸਾਡੇ ਕੋਲ ਵੀ ਉਹਦੇ ਵਿੱਚ ਇਹਨਾਂ ਨੇ ਕੀ ਦਾਇਰ ਕੀਤਾ, ਕੀ ਡਿਮਾਂਡ ਕੀਤੀ ਹੈਗੀ ਆ।
ਕੱਲ ਮੀਟਿੰਗ ਹੋਈ ਸੀ ਬੀਤੇ ਕੱਲ, ਤੇ ਉਹਦੇ ਵਿੱਚ ਕੁਝ ਫੈਸਲੇ ਲਏ ਗਏ ਸੀ। 22 ਜੁਲਾਈ ਤੋਂ ਸੰਸਦ ਦਾ ਘਿਰਾਓ ਕਰਨ ਦੀ ਗੱਲ ਕਹੀ ਗਈ ਸੀ। ਕੀ ਪੂਰੀ ਰਣਨੀਤੀ ਕੀ ਹੈ?
ਦੇਖੋ, ਕੱਲ ਮੀਟਿੰਗ ਸੀਗੀ, ਉਸ ਮੀਟਿੰਗ 'ਚ ਪਹਿਲਾਂ ਸਾਡੀ ਆਪਣੇ ਫੋਰਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਹੋਈ, ਫਿਰ ਉਸ ਤੋਂ ਬਾਅਦ ਦੋਨੇ ਫੋਰਮਾਂ ਦੀ ਸਾਂਝੀ ਮੀਟਿੰਗ ਹੋਈ ਕਿਸਾਨ ਮਜ਼ਦੂਰ ਮੋਰਚੇ ਨਾਲ ਸਾਡੀ ਨਾਨ ਪੋਲੀਟੀਕਲ ਦੀ। ਸੋ ਉਹਦੇ ਵਿੱਚ ਇੱਕ ਤਾਂ ਕੱਲ ਅਸੀਂ ਪੀਸੀ ਕਰਾਂਗੇ 16 ਤਰੀਕ ਨੂੰ, ਉਹਦੇ ਵਿੱਚ ਕਾਫੀ ਕੁਝ ਕਲੀਅਰ ਕਰਾਂਗੇ। ਕਿਸਾਨ ਭਵਨ ਦੇ ਵਿੱਚ ਮੀਟਿੰਗ ਪੀਸੀ ਰੱਖੀ ਆ। ਔਰ ਦੂਜੀ ਗੱਲ ਜਿਹੜੀ ਇਹ ਹੈਗੀ ਆ, ਅਸੀਂ 17 18 ਤਰੀਕ ਦਾ ਪਹਿਲਾਂ ਹੀ ਐਲਾਨ ਕਾਫੀ ਟਾਈਮ ਤੋਂ ਕਰ ਚੁੱਕੇ ਆ, ਜਿਹੜਾ ਨਵਰੀਤ ਜਲਵੇੜਾ ਨਜਾਇਜ਼ ਹਿਰਾਸਤ ਵਿੱਚ ਰੱਖਿਆ ਹੋਇਆ, ਕੋਈ ਕਿਸਾਨੀ ਦੀ ਗੱਲ ਕਰਦਾ ਸੀ, ਉਹ ਮੋਰਚੇ ਨਾਲ ਪਹਿਲਾਂ ਤੋਂ ਹੀ ਜੁੜਿਆ ਹੋਇਆ ਸੀ, ਵਾਟਰ ਕੈਨਨ ਨਾਲ ਜਾਣਿਆ ਜਾਂਦਾ ਉਹ ਮੁੰਡਾ, ਔਰ ਉਹ ਤੇ ਝੂਠੇ ਪਰਚਾ ਪਾ ਕੇ ਜਿਹੜਾ ਮਤਲਬ ਉਹਨੂੰ ਅੰਦਰ ਰੱਖਿਆ ਹੋਇਆ ਸੀ। ਉਹਦੇ ਸੰਬੰਧ ਵਿੱਚ ਅਸੀਂ 17 18 ਤਰੀਕ ਨੂੰ 2 ਦਿਨ ਦਾ ਜਿਹੜਾ ਐਸਪੀ ਅੰਬਾਲਾ ਉਹਦਾ ਘਿਰਾਓ ਰੱਖਿਆ ਹੋਇਆ 2 ਦਿਨ ਦਾ, ਜਿਹੜਾ ਅੰਬਾਲਾ ਦਾਣਾ ਮੰਡੀ ਉਹਦੇ ਵਿੱਚ ਪਹਿਲਾਂ ਇਕੱਠ ਕਰਾਂਗੇ, ਉਹ ਤੋਂ ਬਾਅਦ ਉਹਦਾ ਫਿਰ ਘਿਰਾਓ ਕਰਾਂਗੇ। ਔਰ 22 ਤਰੀਕ ਨੂੰ ਅਸੀਂ ਕਨਵੈਨਸ਼ਨ ਰੱਖੀ ਹੋਈ ਹੈ ਦਿੱਲੀ ਵਿੱਚ। ਉਹ ਕਨਵੈਨਸ਼ਨ ਪੂਰੇ ਭਾਰਤ ਦੀ ਹੈਗੀ ਆ। ਦੋਨੇ ਫੋਰਮਾਂ ਦੇ ਜਿਹੜੇ ਆਗੂ ਨੇ ਉਹ ਪੂਰੇ ਭਾਰਤ ਵਿੱਚ ਉੱਥੇ ਦਿੱਲੀ ਦੇ ਵਿੱਚ ਆਉਣਗੇ। ਅਸੀਂ ਮਾਹਰ ਵੀ ਬੁਲਾਏ ਹੋਏ ਨੇ, ਅਰਥ ਸ਼ਾਸਤਰੀ ਵੀ ਬੁਲਾਏ ਹੋਏ ਨੇ, ਕਿਉਂਕਿ ਜਿਹੜੀ ਐਮਐਸਪੀ ਦੀ ਗੱਲ ਹੈਗੀ ਆ ਜਾਂ ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਹੈਗੀ ਆ ਜਾਂ ਰੇਟਾਂ ਦੀ ਸਵਾਮੀਨਾਥਨ C2+50 ਨਾਲ ਜੋ ਅਸੀਂ ਡਿਮਾਂਡਾਂ ਕਰਦੇ ਆ, ਉਹਦੇ ਬਾਰੇ ਅਸੀਂ ਉਹ ਸਾਰਾ ਚੰਗੀ ਤਰ੍ਹਾਂ ਅਸੀਂ ਸਮਝੇ ਹੋਏ ਆ ਔਰ ਉਹਨੂੰ ਪ੍ਰੈਸ 'ਚ ਵੀ ਲੈ ਕੇ ਜਾਵਾਂਗੇ। ਉਹ ਸਾਰੀ ਗੱਲਾਂ ਉਹਨਾਂ ਤੋਂ ਸਮਝਾਂਗੇ ਵੀ, ਕਿਉਂਕਿ ਜਿਹੜਾ ਹੁਣ ਸਾਡਾ 8 ਸਾਡੇ ਆਗੂ ਸਾਹਿਬਾਨ ਗਏ ਤੇ ਨਾਨ ਪੋਲੀਟੀਕਲ ਮੋਰਚੇ ਦੇ ਪੂਰੇ ਭਾਰਤ ਦੇ ਵਿੱਚ ਜਾ ਕੇ ਆਏ ਆ। ਉਹ ਇੱਕ ਡੈਲੀਗੇਸ਼ਨ ਗਿਆ ਸੀ ਤਾਂ ਬਹੁਤ ਜ਼ਿਆਦਾ ਪੂਰੇ ਹੋਰ ਸਟੇਟਾਂ ਦੇ ਵਿੱਚ ਵੱਡਾ ਹੰਗਾਰਾ ਮਿਲਿਆ ਸੀ। ਜਿਹੜੀ ਇੱਥੇ ਇਸ ਮੋਰਚਿਆਂ ਦੀ ਕੋਈ ਕਾਲ ਜਾਂਦੀ ਆ, ਉਹ ਸਾਰੇ ਕਿਸਾਨ ਹਰ ਸਟੇਟਾਂ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਉਹਨੂੰ ਫੋਲੋ ਕਰਦੇ ਨੇ, ਕੋਈ ਵੀ ਕਾਲ ਦੇ ਦਈਏ। ਸੋ ਮੈਂ ਸਮਝਦਾ ਵੀ ਜਿਹੜੇ ਇੱਥੇ ਦੇ ਲੋਕ ਸੀ, ਜਿਵੇਂ ਕੁਛ ਦਿਨ ਪਹਿਲਾਂ ਜਿਹੜੇ ਉਰੇ ਖੱਲਰ ਪਾਉਣ ਆਏ ਸੀਗੇ ਜਾਂ ਉਹ ਸਿਆਸੀ ਧਿਰਾਂ ਸੀਗੀਆਂ, ਸਿਆਸੀ ਧਿਰਾਂ ਦੀ ਉਹਨਾਂ ਤੇ ਥਾਪੜਾ ਸੀਗਾ, ਜਾਂ ਇੱਥੇ ਦਾ ਲੋਕਲ MLA ਹੈਗਾ ਜਾਂ ਭਾਜਪਾ ਦੇ ਹੀ ਆਪਾਂ ਕਹਿ ਲਈਏ ਖਾਸਮ ਖਾਸ ਬੜੇ ਨੇੜੇ ਨੇ ਔਰ ਹਰਿਆਣੇ ਸਰਕਾਰ ਦੇ, ਜਿਨ੍ਹਾਂ ਦੀ CM ਤੱਕ ਪਹੁੰਚ ਵੀ ਹੈਗੀ ਸੀ, ਖੱਟੜ ਸਾਹਿਬ ਹੋ ਲਿਆ ਚਾਹੇ ਸੈਣੀ ਸਾਹਿਬ ਕਹਿ ਲਈਏ। ਸੋ ਮੇਰਾ ਮੰਨਣਾ ਇਹ ਹੈਗਾ ਵੀ ਉਹ ਵਪਾਰੀ ਸੀਗੇ ਜਿਹੜੇ ਕੱਪੜੇ ਦੇ, ਉਹਨਾਂ ਨੇ ਇੱਥੇ ਖੱਲਰ ਪਾਉਣ ਦੀ ਕੋਸ਼ਿਸ਼ ਕੀਤੀ ਮੋਰਚੇ ਦੇ ਵਿੱਚ। ਉਹਨਾਂ ਨੇ ਇਹ ਸਾਡੇ ਤੇ ਐਲੀਗੇਸ਼ਨ ਸੀ ਬਈ ਇਹ ਸਾਨੂੰ ਰਸਤਾ ਖੋਲੋ, ਇਹ ਜਿਹੜਾ ਇਹ ਨੁਕਸਾਨ ਹੁੰਦਾ ਸਾਡਾ ਰਸਤਾ ਖੋਲੋ, ਅਸੀਂ ਬੜੀ ਪ੍ਰੋਬਲਮ ਚ, ਸੱਟ ਝੂਠ ਸਾਡੇ ਤੇ ਐਲੀਗੇਸ਼ਨ ਹੈ। ਅਸੀਂ ਉਹਨਾਂ ਨੂੰ ਕਿਹਾ ਅਸੀਂ ਤੁਹਾਡੇ ਨਾਲ ਆ, ਰਸਤੇ ਖੁਲ੍ਹਾਉਣੇ ਵਾਲੇ ਬਣੋ। ਪਰ ਮੈਂ ਹੁਣ ਉਹਨਾਂ ਨੂੰ ਅਪੀਲ ਤੁਹਾਡੇ ਮਾਧਿਅਮ ਰਾਹੀਂ ਕਰਦਾ ਵੀ ਹੁਣ ਤਾਂ ਹਾਈ ਕੋਰਟ ਨੇ ਹੁਕਮ ਦਿੱਤਾ ਹੈਗਾ, ਤੁਹਾਡੇ ਸਰਕਾਰਾਂ 'ਚ ਹੱਥ ਹੈਗੇ ਆ, ਹੁਣ ਤੁਸੀਂ ਕਿਉਂ ਨਹੀਂ ਆਪਣੀ ਸਰਕਾਰ ਨੂੰ ਕਹਿੰਦੇ? ਜੇ ਤੁਹਾਡੀਆਂ ਸਰਕਾਰਾਂ ਇੰਨੀਆਂ ਇਮਾਨਦਾਰ ਹੋਣ ਇੰਨੀਆਂ, ਫਿਰ ਉਹਨਾਂ ਨੂੰ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਦਾ ਜਿਹੜਾ ਫੈਸਲਾ ਕਹਿ ਲਈਏ, ਉਹਨੂੰ ਚੈਲੰਜ ਤਾਂ ਕੀਤਾ ਨਾ ਜਾ ਕੇ, ਉਹ ਜਾ ਕੇ ਫਿਰ ਹੁਣ ਉਹਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਜਿਹੜਾ ਐਫੀਡੈਵਿਟ ਦਾਖਲ ਕੀਤਾ। ਸੋ ਮੈਂ ਸਮਝਦਾ ਪੂਰੇ ਭਾਰਤ ਨੂੰ, ਆਵਾਮ ਨੂੰ, ਪੂਰੇ ਵਰਲਡ ਨੂੰ ਇਹ ਪਤਾ ਲੱਗ ਗਿਆ ਵੀ ਜਿਹੜੇ ਕਿਸਾਨ ਬੈਠੇ ਸੀ ਜਾਇਜ਼ ਮੰਗਾਂ ਲਈ ਬੈਠੇ ਆ, ਬਿਲਕੁਲ ਸ਼ਾਂਤਮਈ ਬੈਠੇ ਹੈਗੇ ਆ ਔਰ ਬਹੁਤ ਵੱਡਾ ਅਸੀਂ ਨੁਕਸਾਨ ਕਰਾ ਲਿਆ ਇਹਦੇ ਵਿੱਚ।
ਹੂੰ
ਇਹਦੇ ਵਿੱਚ ਜਿਵੇਂ ਕਹਿ ਲਈਏ ਸਾਡਾ 450 ਦੇ ਲਗਭਗ ਕਿਸਾਨ ਫੱਟੜ ਹੋਇਆ। ਉਸ ਤੋਂ ਵੀ ਅੱਗੇ ਚਲਾਂ, ਪੰਜਾਬ ਦਾ ਪੁੱਤ ਸ਼ੁਭਕਰਨ ਜਿਹਦੇ ਸਿੱਧੀਆਂ ਗੋਲੀਆਂ ਸਰਕਾਰ ਨੇ ਮਾਰੀਆਂ, ਉਹ ਸ਼ਹੀਦ ਹੋਇਆ। ਔਰ ਅੱਜ ਤੱਕ ਲਗਭਗ 24 ਕਿਸਾਨ ਸਾਡੇ ਇੱਥੇ ਮੋਰਚੇ ਜਿਹੜੇ ਸ਼ਹੀਦ ਹੋ ਗਏ ਨੇ। ਔਰ ਹੋਰ ਦਿਨ ਪਰ ਦਿਨ ਨੁਕਸਾਨ ਤਾਂ ਬਹੁਤ ਵੱਡਾ ਹੋਇਆ, ਪੰਜ ਬੱਚਿਆਂ ਦੀਆਂ ਸਾਡੀਆਂ ਅੱਖਾਂ ਚਲੇ ਗਈਆਂ, ਉਹਨਾਂ ਦੀ ਭਰਪਾਈ ਕੌਣ ਕਰ ਸਕਦਾ? ਔਰ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਆਵਾਜਾਈ ਚਾਹੇ ਵਪਾਰੀ ਦਾ ਹੋਇਆ ਕਿਸੇ ਦਾ, ਜਾਂ ਮੰਨ ਲਈਏ ਕਹਿ ਲਈਏ ਸਰਕਾਰ ਦਾ ਕੋਈ ਨੁਕਸਾਨ ਹੋਇਆ, ਤਾਂ ਫਿਰ ਉਹਦੀ ਜਿਹੜੀ ਅੱਜ ਸਾਡੇ ਤੇ ਐਲੀਗੇਸ਼ਨ ਲੱਗਦਾ ਉਹਦੀ ਭਰਪਾਈ ਕੌਣ ਕਰੂਗਾ? ਹੁਣ ਤਾਂ ਮੋਹਰ ਲਾਤੀ ਆ ਮਾਨਯੋਗ ਹਾਈ ਕੋਰਟ ਨੇ ਵੀ ਤੁਸੀਂ ਰਸਤੇ ਕਿਉਂ ਰੋਕੇ, ਤੁਸੀਂ ਰਸਤਾ ਨਹੀਂ ਰੋਕ ਸਕਦੇ, ਤਾਂ ਵੀ ਜਿਹੜੇ ਰਸਤੇ ਰੋਕੇ ਆ ਤਾਂ ਇਹ ਬਹੁਤ ਸਰਕਾਰ ਤੇ ਵੱਡੀ ਚਪੇੜ ਹੈਗੀ ਆ।
ਹੂੰ ਹੂੰ ਸ਼ੁਭਕਰਨ ਦੀ ਤੁਸੀਂ ਗੱਲ ਕੀਤੀ ਹੈ ਤਾਂ ਸ਼ੁਭਕਰਨ ਨੂੰ ਲੈ ਕੇ ਵੀ ਹਾਈ ਕੋਰਟ ਦੇ ਵਿੱਚ ਇੱਕ ਰਿਪੋਰਟ ਦਾਖਲ ਕੀਤੀ ਗਈ ਸੀ FSL ਦੇ ਵੱਲੋਂ। ਉਸ ਰਿਪੋਰਟ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਸ਼ੁਭਕਰਨ ਦੀ ਮੌਤ ਸ਼ਾਟ ਗਨ ਦੇ ਨਾਲ ਹੋਈ ਹੈ। ਹਾਈ ਕੋਰਟ ਕਹਿੰਦੀ ਹੈ ਕਿ ਸ਼ਾਟ ਗਨ ਆਰਮੀ ਜਾਂ ਪੁਲਿਸ ਯੂਜ਼ ਨਹੀਂ ਕਰਦੀ, ਉਹ ਪਰਸਨਲ ਗਨ ਹੁੰਦੀ ਹੈ। ਫਿਰ ਸ਼ੁਭਕਰਨ ਤੇ ਜੇ ਪੁਲਿਸ ਨੇ ਗੋਲੀ ਨਹੀਂ ਚਲਾਈ, ਮਿਲਟਰੀ ਨੇ ਨਹੀਂ ਚਲਾਈ, ਤਾਂ ਫਿਰ ਚਲਾਈ ਕਿਸਨੇ?
ਸੋ ਉਹੀ ਗੱਲ ਮੈਂ ਦੱਸਣੀ ਚਾਹੁੰਦਾ ਵੀ ਜਿਹੜੇ ਇਹ ਲੋਕ ਨੇ, ਜਿਹੜੀ ਗੱਲ ਅੱਜ ਸਾਡੇ ਤੇ ਇਹ ਐਲੀਗੇਸ਼ਨ, ਮਤਲਬ ਕੁੱਲ ਮਿਲਾ ਕੇ ਉਹਨਾਂ ਨੇ ਇਸ਼ਾਰਾ ਜਿਹੜਾ ਹੈਗਾ, ਜਿਹੜੀ ਸਭ ਤੋਂ ਪਹਿਲੀ ਗੱਲ ਤਾਂ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਜਿਹੜੀ ਸਿੱਟ ਆ, ਜਦੋਂ ਹਰਿਆਣਾ ਪੁਲਿਸ ਨੇ ਜਾਂ ਜਿਹੜੀ ਪੈਰਾ ਮਿਲਟਰੀ ਆ, ਪੈਰਾ ਫੋਰਸ ਆ, ਉਹਨੇ ਸਾਡੇ ਟਰੈਕਟਰ ਭੰਨੇ, ਸਿੱਧੀਆਂ ਗੋਲੀਆਂ ਮਾਰੀਆਂ ਆ ਕੇ ਸ਼ੁਭਕਰਨ ਦੇ, ਜਿਹੜੀ ਸ਼ੁਭਕਰਨ ਦੇ ਸਿਰ 'ਚ ਗੋਲੀ ਲੱਗਣੇ ਕਰਕੇ ਉਹਦੀ ਉੱਥੇ ਸ਼ਹੀਦੀ ਹੋਈ। ਔਰ ਉਸ ਤੋਂ ਵੀ ਅੱਗੇ ਜਾਵਾਂ ਤੇ ਉਹੀ ਜਿਹੜੀ ਸਿੱਟ ਬੈਠੀ ਆ ਤੇ ਸਿੱਟ ਬੈਠੀ ਹਰਿਆਣੇ ਦੀ, ਤਾਂ ਜਿਨ੍ਹਾਂ ਨੇ ਗੋਲੀਆਂ ਚਲਾ ਕੇ ਸਾਡੇ ਪੁੱਤ ਨੂੰ ਸ਼ਹੀਦ ਕੀਤਾ, ਤਾਂ ਉੱਥੋਂ ਇਨਸਾਫ ਦੀ ਉਮੀਦ ਅਸੀਂ ਕਿਵੇਂ ਰੱਖ ਸਕਦੇ ਹਾਂ? ਸੋ ਇਹ ਸਾਰੀਆਂ ਉਹਦਾ ਤਾਂ ਅਸੀਂ ਮੁੱਢੋਂ ਰੱਦ ਕਰਦੇ ਹਾਂ ਵੀ ਜਿਹੜੀ ਉਹ ਸਾਨੂੰ ਵੱਡਾ ਇਤਰਾਜ਼ ਹੈਗਾ ਮੋਰਚਿਆਂ ਨੂੰ, ਜਿਹੜੀ ਉਹ ਸਿੱਟ ਬਣਾਈ ਹੋਈ ਆ।
ਰੱਦ ਕਿਵੇਂ ਕਰ ਸਕਦੇ ਹੋ? ਕੋਈ ਪ੍ਰੂਫ ਹੈ ਤੁਹਾਡੇ ਕੋਲ, ਸਬੂਤ ਹੈ ਕੋਈ?
ਜਿਹੜੀ ਹੈਗੀ ਆ ਵੀ ਜਿਹੜੀ ਸ਼ਾਰਟ ਗਨ ਦੀ ਹੈਗੀ ਆ, ਸ਼ਾਰਟ ਗਨ ਦਾ ਮੈਂ ਤੁਹਾਨੂੰ, ਮੇਰੇ ਕੋਲ, ਸਾਡੇ ਕੋਲ ਬੜੇ ਪ੍ਰੂਫ ਹੈਗੇ ਆ ਵੀ ਉਹ ਮੈਂ ਤੁਹਾਨੂੰ ਦਿਖਾ ਸਕਦਾ, ਕਿਉਂਕਿ ਉਹਦੇ ਵਿੱਚ ਕਾਫੀ ਕੁਝ ਕਲੀਅਰ ਹੁੰਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਤਾਂ ਆਹ ਹੀ ਦਿਖਾਉਣਾ। ਤੇ ਆਹ ਦੇਖੋ, ਆ ਕੇ ਇੱਥੇ ਉਹ ਹਿੱਟ ਕਰੂਗਾ। ਮਿਲਟਰੀ ਦੀ ਵਰਦੀ ਪਾਈ ਹੋਈ ਆ, ਪੈਰਾ ਫੋਰਸ ਦੀ ਵਰਦੀ ਪਾਈ ਹੋਈ ਆ, ਸਾਈਡ ਤੇ ਆਉਣੇ, ਉਹ ਕਿਵੇਂ ਹਿੱਟ ਕਰਦਾ। ਸ਼ਾਰਟ ਗਨ ਨਜ਼ਰ ਆ ਰਹੀ ਆ। ਤੇ ਇਹ ਕਹਿ ਰਹੇ ਆ ਵੀ ਸ਼ਾਰਟ ਗਨ ਆਰਮੀ ਕੋਲ ਜਾਂ ਕਿਸੇ ਕੋਲ ਨਹੀਂ ਹੁੰਦੀ। ਉਹ ਤਾਂ ਹੁਣ ਸਰਕਾਰ ਨੂੰ ਪਤਾ ਵੀ ਸਰਕਾਰ ਦੀ ਮਨਸ਼ਾ ਕਿਆ ਹੈਗੀ ਆ। ਇਹਦੇ ਨਾਲ ਹੀ ਮੈਂ ਦੂਜੀ ਜਿਹੜੀ ਵੀਡੀਓ ਇੱਕ ਵਾਇਰਲ ਹੋਰ ਦਿਖਾ ਰਿਹਾ ਤੁਹਾਨੂੰ, ਜਿਹੜੇ ਸਾਡਾ ਨੁਕਸਾਨ ਕੀਤਾ ਟਰੈਕਟਰਾਂ ਦਾ। ਦੇਖੋ, ਆ ਸ਼ਰੇਆਮ ਸਾਡੇ ਟਰੈਕਟਰ ਜਿਹੜੇ ਭੰਨੇ ਨੇ। ਆਹ ਦੇਖੋ, ਵੀਡੀਓ ਸਾਰਾ ਕਲੀਅਰ ਹੁੰਦਾ ਕਿੰਨੇ ਬੰਦੇ ਖੜੇ ਨੇ, ਆਰਐਸਐਸ ਦੇ ਗੁੰਡੇ ਔਰ ਮਿਲਟਰੀ ਨੂੰ ਲੈ ਕੇ ਜਿੱਥੇ ਸਾਡੇ ਮੋਰਚੇ 'ਚ ਆ ਕੇ ਆ ਕੁਛ ਕੀਤਾ। ਇਸ ਤੋਂ ਵੀ ਵੱਧ ਕੇ ਮੈਂ ਜਦ ਗੱਲ ਕਰਾਂ, ਸਾਨੂੰ ਬਦਨਾਮ ਕਰਨੇ ਲਈ ਕੁਝ ਵੀ ਸਰਕਾਰ ਕੋਲ ਬਹੁਤ ਹੱਥ ਕੰਡੇ ਹੁੰਦੇ ਆ। ਸਰਕਾਰ ਨਾਲ ਇੱਥੇ ਸਾਡੇ ਤੇ ਜਿਹੜੇ ਗੋਲੇ ਸੁੱਟੇ ਗਏ ਆ ਤੇ ਉਹ ਇਜ਼ਰਾਈਲ ਤੋਂ ਡਰੋਨ ਮੰਗਾ ਕੇ ਇਹਨਾਂ ਨੇ ਉਹਨਾਂ ਨਾਲ ਸਾਡੇ ਤੇ ਗੋਲੇ ਸੁੱਟੇ ਗਏ ਆ। ਜਿਹੜੇ ਅਸੀਂ ਗੋਲੇ ਚੁੱਕੇ ਆ, ਉਹ ਐਕਸਪਾਇਰੀ ਡੇਟ ਹੈਗੀ ਆ ਤੇ ਉਹ ਵੀ ਕੋਈ ਪ੍ਰੂਫ ਨਾ ਰਹਿ ਜੋ ਐਕਸਪਾਇਰੀ ਡੇਟ ਕਿਉਂ ਹੈਗੀ ਆ। ਉਹ ਪੁਰਾਣੇ ਗੋਲੇ ਉਹਨਾਂ ਨੇ ਸੁੱਟੇ ਗਏ ਵੀ ਸਾਡੇ ਰਿਕਾਰਡ 'ਚ ਹੈ ਨਹੀਂਗਾ। ਤੇ ਇਹ ਸਰਕਾਰਾਂ ਦੇ ਕੰਮ ਆ, ਫਿਰ ਉਹ ਗੋਲੇ ਕਿੱਥੋਂ ਆ ਗਏ, ਐਕਸਪਾਇਰੀ ਕਿੱਥੋਂ ਆ ਗਈ? SRL ਵਗੈਰਾ ਦੇ ਸਿੱਧੇ ਫਾਇਰ ਕੀਤੇ ਗਏ, ਪਲਾਸਟਿਕ ਦੀਆਂ ਗੋਲੀਆਂ। ਸਾਡੇ ਕੋਲ ਕੱਲਾ ਕੱਲਾ ਸਮਾਨ ਪਿਆ ਇਹਨਾਂ ਦਾ ਹੈਗਾ ਸਰਕਾਰ ਦਾ। ਕੱਲ੍ਹ ਨੂੰ ਸਰਕਾਰ ਤਾਂ ਉਹ ਤੋਂ ਵੀ ਮੁੱਕਰ ਜੂਗੀ ਵੀ ਇਹ ਗੋਲੇ ਅਸੀਂ ਸੁੱਟੇ ਹੀ ਨਹੀਂ, ਅਸੀਂ ਤੁਹਾਡੇ ਤੇ ਬਰੂਦ ਨਹੀਂ ਸੁੱਟਿਆ। ਮੈਂ ਸਮਝਦਾ ਵੀ ਸਰਕਾਰਾਂ ਦੀ ਐਡੀ ਨਾਕਾਮੀ ਹੈਗੀ ਆ, ਇਹ ਚੀਜ਼ ਛੁਪਾਉਣ ਖਾਤਰ ਬਹੁਤ ਸੱਚ ਝੂਠ ਬੋਲਣਾ ਜਾਂਦਾ। ਅਸੀਂ ਤਾਂ ਮਾਨਯੋਗ ਹਾਈ ਕੋਰਟ ਤੇ ਇਹ ਉਮੀਦ ਰੱਖਾਂਗੇ ਵੀ ਉਹਨਾਂ ਨੂੰ ਸੱਚ ਤੇ ਬਿਲਕੁਲ ਖੜਨਾ ਚਾਹੀਦਾ। ਸਾਡੇ ਕੋਲ ਵੱਡੇ ਪ੍ਰੂਫ ਨੇ। ਕੱਲ੍ਹ ਨੂੰ ਅਸੀਂ ਪੀਸੀ ਵੀ ਕਰਨੀ ਹੈ ਚੰਡੀਗੜ੍ਹ ਦੇ ਵਿੱਚ, ਉੱਥੇ ਵੀ ਅਸੀਂ ਪੂਰੀ ਪ੍ਰੈਸ ਦੇ ਸਾਹਮਣੇ ਇਹ ਵੀਡੀਓ ਰੱਖਾਂਗੇ। ਸੋ ਜਿਹੜਾ ਹੈਗਾ ਵਾ, ਅਸੀਂ ਚਾਹੁੰਦੇ ਆ ਵੀ ਅਸੀਂ ਉਸ ਪਰਿਵਾਰ ਨਾਲ ਖੜੇ ਆ ਸ਼ੁਭਕਰਨ ਨਾਲ, ਉਹਦੀ ਜਿਹੜੀ ਸ਼ਹੀਦੀ ਹੋਈ ਆ ਉਹਦਾ ਅਸੀਂ ਇਨਸਾਫ ਪਸੰਦ ਲੋਕ ਆ, ਇਨਸਾਫ ਮਿਲਣਾ ਚਾਹੀਦਾ। ਕਿਉਂਕਿ ਆਉਣ ਵਾਲੇ ਸਮੇਂ 'ਚ ਕੋਈ ਆਪਣੇ ਹੱਕ ਦੀ, ਸੱਚ ਦੀ, ਆਪ ਦੀ ਰਾਜਧਾਨੀ 'ਚ ਕਿਸਾਨੀ ਦੀ ਗੱਲ ਕਰਨੀ ਚਾਹੁੰਦਾ ਜਾਂ ਮੰਗਾਂ ਦੀ ਗੱਲ ਕਰਨੀ ਚਾਹੁੰਦਾ, ਜਿਵੇਂ ਇਹਨਾਂ ਲੋਕਾਂ ਨੇ, ਹਰਿਆਣਾ ਸਰਕਾਰ ਨੇ, ਭਾਜਪਾ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕਿਹੜੇ ਸੈਂਟਰ ਸਰਕਾਰ ਤੋਂ ਬਿਨਾਂ ਇਹ ਜੋ ਰੋਡ ਬੰਦ ਹੋਏ ਆ, ਸਾਰਾ ਕੁਝ ਸਹਿਮਤੀ ਨਾਲ ਹੋਇਆ। ਆਪਾਂ ਜੇ ਗੱਲ ਕਰ ਲਈਏ ਜਿਹੜਾ HM ਹੈ, ਅਮਿਤ ਸ਼ਾਹ ਨਾਲੇ ਹੋਇਆ ਤੇ ਅਮਿਤ ਸ਼ਾਹ ਦੇ ਹੁਕਮਾਂ ਤੇ ਬਿਨਾਂ ਤਾਂ ਹਰਿਆਣਾ ਸਰਕਾਰ ਨੇ ਵੀ ਰੋਡ ਬੰਦ ਨਹੀਂ ਨਾ ਕੀਤੇ। ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇੱਕ ਝੂਠ ਦਾ ਪੁਲੰਦਾ ਤਿਆਰ ਕੀਤਾ ਜਾਂਦਾ ਸਰਕਾਰਾਂ ਵੱਲੋਂ। ਇਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ, ਤੁਹਾਨੂੰ ਇਹ ਸਮਝਣਾ ਚਾਹੀਦਾ ਸਰਕਾਰਾਂ ਕਿੱਥੇ ਤੱਕ ਗਿਰ ਚੁੱਕੀਆਂ। ਜਿਹੜਾ ਕਿਸਾਨ ਆਪਣਾ ਹੱਕੀ ਮੰਗਾਂ ਨੂੰ ਮਨਾਉਣ ਲਈ ਆਪ ਦੀ ਰਾਜਧਾਨੀ 'ਚ ਗੱਲ ਨਹੀਂ ਕਰ ਸਕਦਾ, ਉਹਦੇ ਖਾਤਰ ਇੱਕ ਦੀਵਾਰਾਂ ਖਿੱਚੀਆਂ ਜਾਂਦੀਆਂ ਹੈਗੀਆਂ ਤੇ ਇੱਕ ਦੀਵਾਰ ਨਹੀਂ, ਪਤਾ ਨਹੀਂ ਕਿੰਨੀਆਂ ਕੁ ਦੀਵਾਰਾਂ ਖਿੱਚੀਆਂ ਜਾਂਦੀਆਂ। ਇਸ ਤੋਂ ਵੀ ਅੱਗੇ ਚੱਲਾਂ, ਜਿਹੜੇ ਇਹਨਾਂ ਨੇ ਬਾਅਦ ਚ ਰੋਡ ਖੋਲੇ ਨੇ, ਹਲੇ ਉਹਦਾ ਮਲਬਾ ਵੀ ਇੱਕ ਸਾਈਡ ਖੁੱਲਾ ਹੈਗਾ ਤਾਂ ਦੂਜੇ ਪਾਸੇ ਤੁਸੀਂ ਜਾ ਸਕਦੇ ਹੋ, ਉਹ ਵੀ ਉੱਕਣ ਦਾ ਉੱਕਣ, ਇੱਕ ਪਾਸਾ ਚਾਲੂ ਹੈ, ਇੱਕ ਪਾਸਾ ਰੋਡ ਬੰਦ ਕੀਤੇ ਹੋਏ ਆ। ਜਿਹੜੇ ਵੀ ਇਹਨਾਂ ਨੇ ਜਿੱਕਣ ਵੀ ਗਾਂਹ ਗਾਂਹ 10-10 ਕਿਲੋਮੀਟਰ ਤੇ ਰੋਡਾਂ ਤੇ ਬੰਦ ਕੀਤੇ ਔਰ ਸ਼ਾਰਟ ਜਿਹੜੇ ਲਿੰਕ ਰੋਡ ਵੀ ਸੀਗੀ, ਉਹ ਵੀ ਇਹਨਾਂ ਨੇ ਬੰਦ ਕਰਤੇ ਸੀਗੀ। ਇੱਕ ਐਮਰਜੈਂਸੀ ਵਰਗਾ ਮਾਹੌਲ ਹਰਿਆਣਾ ਸਰਕਾਰ ਨੇ, ਖੱਟੜ ਸਰਕਾਰ ਨੇ ਬਣਾਤਾ ਸੀ, ਇੱਕ ਸਿਸਟਮ ਨੂੰ ਸਿਰਜਿਆ ਸੀ ਸਰਕਾਰ ਨੇ।
ਤੁਸੀਂ ਆਪਣੀ ਸ਼ੁਭਕਰਨ ਦੀ ਗੱਲ ਹੋ ਹੀ ਰਹੀ ਹੈ ਤੇ ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸ਼ੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ, 1 ਕਰੋੜ ਰੁਪਇਆ ਵੀ ਦਿੱਤਾ ਗਿਆ ਹੈ। ਕੀ ਤੁਸੀਂ ਉਸ ਚੀਜ਼ ਤੋਂ ਸੰਤੁਸ਼ਟ ਹੋ ਜੋ ਸਰਕਾਰ ਨੇ ਕੀਤਾ ਹੈ, ਪੰਜਾਬ ਸਰਕਾਰ ਨੇ?
ਦੇਖੋ, ਉਹ ਚੀਜ਼ ਦਾ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਅਸੀਂ ਉਹਦਾ ਜਿਹੜਾ ਸ਼ੁਭਕਰਨ ਆ ਤੇ ਅਸੀਂ ਉਹਦੇ ਜਿਹੜਾ ਉਹਦਾ ਸੰਸਕਾਰ ਵੀ ਸੀ ਕਈ ਦਿਨ ਲੇਟ ਕੀਤਾ ਗਿਆ। ਤੇ ਕਾਰਨ ਕੀ ਸੀ? ਸਰਕਾਰ ਕੁਛ ਜਿਵੇਂ ਮਨਸਾ ਪੰਜਾਬ ਸਰਕਾਰ ਦੀ ਵੀ ਸਾਫ਼ ਨਹੀਂ ਸੀ। ਉਹਨਾਂ ਨੇ ਜਦੋਂ ਅਸੀਂ ਕਿਹਾ ਵੀ ਇਹਨੂੰ ਜਦੋਂ ਸ਼ਹੀਦੀ ਮਤਲਬ ਹੋਣਾ ਚਾਹੀਦਾ ਤੇ 1 ਕਰੋੜ ਤੇ ਸਰਕਾਰ ਮੰਨੀ ਸੀ, ਕਰੋੜ ਦਾ ਚੈੱਕ ਮਿਲ ਗਿਆ ਔਰ ਜਿਹੜਾ ਲੈਟਰ ਸੀਗਾ ਉਹਦੀ ਸ਼ੁਭਕਰਨ ਦੀ, ਸਾਡੀ ਬੱਚੀ ਨੂੰ, ਉਹਦੀ ਸਿਸਟਰ ਨੂੰ, ਉਹ ਜਿਹੜਾ ਹੈਗਾ ਪੁਲਿਸ 'ਚ ਜੋ ਸਾਡੇ ਨਾਲ ਵਾਅਦਾ ਸਰਕਾਰ ਨੇ ਕੀਤਾ ਸੀ ਉਹ ਕਰਤਾ। ਔਰ ਦੂਜਾ ਗੱਲ ਜਿਹੜਾ ਉਹਨੂੰ ਸ਼ਹੀਦੀ ਕਰਾਰ ਦੇਣਾ ਹੈਗਾ, ਜਿਵੇਂ ਆਰਮੀ 'ਚ ਕੋਈ ਸ਼ਹੀਦ ਹੁੰਦਾ ਉਹ ਸ਼ਹੀਦੀ ਕਰਾਰ ਦਿੰਦੇ ਆ, ਉਹ ਜਦੋਂ ਸੈਸ਼ਨ ਚੱਲੂਗਾ ਉਦੋਂ ਇਹ ਗੱਲ ਸਾਡੀ CM ਨੇ ਵਾਅਦਾ ਕੀਤਾ ਹੈਗਾ ਵੀ ਜਦੋਂ ਸੈਸ਼ਨ ਚੱਲੂਗਾ ਉਦੋਂ ਅਸੀਂ ਮਤਾ ਪਾ ਕੇ ਉਹਨੂੰ ਸ਼ਹੀਦੀ ਦਾ ਦਰਜਾ ਦੇਵਾਂਗੇ।
ਬੀਤੇ ਦਿਨੀ ਮੀਟਿੰਗ ਦੇ ਵਿੱਚ ਇਹ ਵੀ ਫੈਸਲਾ ਲਿਆ ਗਿਆ ਸੀ ਕਿ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਦੇ ਨਾਲ ਜਿਹੜੀ ਕਿਸਾਨ ਨੇ ਮੁਲਾਕਾਤ ਕਰਨਗੇ। ਅੰਦੋਲਨ ਵਿਰੋਧੀ ਸੁਰ ਇਸ ਜਿਹੜੇ ਫੈਸਲਾ ਹੈ ਉਸ ਤੋਂ ਬਾਅਦ ਵੀ ਉੱਠਣੇ ਸ਼ੁਰੂ ਹੋ ਗਏ ਨੇ ਕਿ ਕਿਤੇ ਸੰਯੁਕਤ ਕਿਸਾਨ ਮੋਰਚਾ ਕਾਂਗਰਸ ਦੇ ਵੱਲ ਜ਼ਿਆਦਾ ਝੁਕਾਅ ਤਾਂ ਨਹੀਂ ਕਰ ਰਿਹਾ, ਯਾਨੀ ਕਿ ਅੰਦੋਲਨ ਨੂੰ ਕਿਤੇ ਨਾ ਕਿਤੇ ਸਿਆਸੀ ਰੰਗਤ ਦੇਣ ਦੇ ਜਿਹੜੇ ਸਵਾਲ ਨੇ ਉੱਠ ਰਹੇ ਨੇ।
ਨਹੀਂ, ਮੈਂ ਇਹ ਕਲੀਅਰ ਕਰਨਾ ਚਾਹੁੰਦਾ ਵੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈਗਾ। ਪਹਿਲਾਂ ਗੈਰ ਰਾਜਨੀਤਿਕ ਅਸੀਂ ਨਾਂ ਕਿਉਂ ਰੱਖਿਆ?
ਇਹਨੂੰ ਪਿੱਛੇ ਜਾਵਾਂ, ਦਿੱਲੀ ਦੇ ਵਿੱਚ ਜੋ ਕੁਝ ਹੋਇਆ, ਅਸੀਂ ਅੱਜ ਕਿਉਂ ਬੈਠਣਾ ਪਿਆ, ਇਹ ਵੀ ਵੇਖਣਾ ਪਊਗਾ। ਸਾਡੇ ਆਗੂ ਸਾਹਿਬਾਨ ਜੋ ਮੰਗਾਂ ਮਨਾ ਕੇ ਉੱਥੋਂ ਆਉਣਾ ਸੀ, ਕਾਹਲ ਕਰ ਲਈ। ਕਾਹਲ ਕਿਉਂ ਕਰ ਲਈ ਅਸੀਂ ਉੱਠਣੇ ਦੀ? ਅਸੀਂ ਕਹਿੰਦੇ ਸੀ ਹੋਰ ਬੈਠੋ, ਲਖੀਮਪੁਰ ਖੀਰੀ ਦਾ ਇਨਸਾਫ ਸਾਨੂੰ ਨਹੀਂ ਮਿਲਿਆ। ਤੇ ਜਿਹੜੀ ਬਹੁਤ ਸਾਰੀਆਂ ਐਮਐਸਪੀ ਦੀ ਗਾਰੰਟੀ ਤਾਂ ਗੱਲ ਉਦੋਂ ਵੀ ਸੀ, ਤਾਂ ਉਹ ਕਹਿੰਦੇ ਸੀ ਉਹਨਾਂ ਨੂੰ ਸੀਗਾ ਵੋਟਾਂ ਦਾ ਲਾਲਚ ਆ ਕੇ ਉਹਨਾਂ ਨੇ ਕਿਸੇ ਨੇ ਐਮਐਲਏ ਬਣਨਾ ਸੀ, ਕਿਸੇ ਨੇ ਮੰਤਰੀ ਬਣਨਾ ਸੀ, ਕਿਉਂਕਿ ਉਸ ਮੋਰਚੇ ਚੱਲਦੇ ਵਿੱਚ ਉਹਨਾਂ ਲੋਕਾਂ ਦਾ ਸ਼ੜਯੰਤਰ ਉਹਨਾਂ ਨੇ ਰਚ ਲਿਆ ਸੀ। ਅੰਦਰ ਖਾਤੇ ਉਹਨਾਂ ਦੀਆਂ ਮੀਟਿੰਗਾਂ ਸਿਆਸੀ ਲੋਕਾਂ ਨਾਲ ਹੋ ਗਈਆਂ ਸੀਗੀਆਂ ਔਰ ਸਿਆਸੀ ਲੋਕਾਂ ਨਾਲ ਉਹ ਲੋਕ ਮੀਟਿੰਗਾਂ ਕਰਨ ਲੱਗ ਗਏ ਸੀ। ਜਿਹੜਾ ਹੁਣ ਅਸੀਂ ਮੋਰਚਾ ਲਾਇਆ, ਜਿਹੜੀ ਗੱਲ ਤੁਸੀਂ ਕੀਤੀ ਆ ਵੀ ਜਿਹੜੇ ਆਪੋਜੀਸ਼ਨ ਵਾਲੇ, ਅਸੀਂ ਤਾਂ ਬਹੁਤ ਟਾਈਮ ਪਹਿਲਾਂ ਹੀ ਕਲੀਅਰ ਕਰਤਾ ਸੀਗਾ। ਅਸੀਂ ਤਾਂ ਕਿਸੇ ਆਗੂ ਦੀ ਸਪੋਰਟ ਨਹੀਂ ਕੀਤੀ, ਜਾਂ ਕੋਈ ਐਮਪੀ ਬਣਿਆ, ਕੋਈ ਬਣੇ, ਕੋਈ ਨਾ ਬਣੇ, ਨਾ ਅਸੀਂ ਕਿਸੇ ਕਾਂਗਰਸ ਖਾਤਰ ਕਿਤੇ ਵੋਟ ਮੰਗਣ ਗਏ ਆ, ਨਾ ਕਿਸਾਨ ਮਜ਼ਦੂਰ ਮੋਰਚਾ ਗਿਆ ਤੇ ਨਾ ਹੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਗਿਆ। ਪਰ ਇਸ ਮੋਰਚੇ ਨੇ ਇੱਕ ਮਿਸਾਲ ਪੇਸ਼ ਕੀਤੀ ਆ ਪੂਰੇ ਭਾਰਤ ਦੇ ਵਿੱਚ। ਤੁਸੀਂ ਰੋਡ ਬੰਦ ਕਰੋਗੇ, ਤੁਸੀਂ ਕਿਸਾਨਾਂ ਨੂੰ ਫੱਟੜ ਕਰੋਗੇ, ਕਿਸਾਨ ਕੀ ਮੰਗਦਾ ਤੁਸੀਂ ਰਾਜਧਾਨੀ 'ਚ ਦਿੱਤੇ ਉਹਨੂੰ ਜਾਣ ਨਹੀਂ ਦਓਗੇ, ਤੁਸੀਂ ਉਹਨਾਂ ਤੇ ਡਰੋਨਾਂ ਨਾਲ ਗੋਲੇ ਸੁੱਟੋਗੇ, ਤੁਸੀਂ ਉਹਨਾਂ ਤੇ ਸਿੱਧੀਆਂ ਗੋਲੀਆਂ ਚਲਾਓਗੇ, ਤੁਸੀਂ ਉਹਨਾਂ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕਰੋਗੇ ਤੇ ਉਲਟਾ ਆ ਗੱਲ ਕਰਨੀ। ਸੋ ਇਹ ਜਿਹੜਾ ਆਪੋਜੀਸ਼ਨ ਆ, ਦੇਖੋ ਹਰ ਚੀਜ਼ ਜੁਗਤ ਨਾਲ ਹੁੰਦੀ ਆ। ਆਪੋਜੀਸ਼ਨ ਨੇ ਜੇ ਕਾਂਗਰਸ ਦੀ ਗੱਲ ਕਰ ਲਿਓ ਤਾਂ ਉਹਨਾਂ ਦਾ ਜਿਹੜਾ ਮੈਨੀਫੈਸਟੋ ਆ, ਉਹਨਾਂ ਨੇ ਕਿਤੇ ਨਾ ਕਿਤੇ ਡਿਮਾਂਡ ਇਹਦੇ ਵਿੱਚ ਰੱਖੀ ਹੈਗੀ ਆ ਮੰਗ ਵੀ ਜੇ ਸਾਡੀ ਸਰਕਾਰ ਆਊ ਤਾਂ ਐਮਐਸਪੀ ਗਰੰਟੀ ਕਾਨੂੰਨ ਅਸੀਂ ਬਣਾਵਾਂਗੇ। ਸੋ ਇਸ ਕਰਕੇ ਜਿਹੜੇ ਆਪੋਜੀਸ਼ਨ, ਦੇਖੋ 240 ਐਮਪੀਆਂ ਨੂੰ ਛੱਡ ਕੇ ਅਸੀਂ ਕੁਝ ਦਿਨ ਪਹਿਲਾਂ ਮੰਗ ਪੱਤਰ ਵੀ ਦਿੱਤੇ ਆ, ਤੇ ਹੁਣ ਅਸੀਂ ਐਮਪੀ ਜਿਹੜਾ ਆਪੋਜੀਸ਼ਨ ਹੈਗੇ ਆ, ਪ੍ਰਧਾਨ ਆਪੋਜੀਸ਼ਨ ਦਾ, ਤਾਂ ਉਹਨੂੰ ਮਿਲਾਂਗੇ ਵੀ, ਕੋਈ ਉਹ ਤੋਂ ਵਿੱਚ ਕੋਈ ਦੋ ਰਾਏ ਨਹੀਂ। ਪਰ ਸਾਡਾ ਕਿਸੇ ਸਿਆਸੀ ਪਾਰਟੀ, ਚਾਹੇ ਭਾਜਪਾ ਹੋਵੇ, ਐਮਪੀ ਹੋਵੇ ਪੰਜਾਬ ਦੇ ਵਿੱਚ, ਚਾਹੇ ਆਮ ਪਾਰਟੀ ਹੋਵੇ, ਚਾਹੇ ਅਕਾਲੀ ਦਲ, ਜਿਹੜੇ ਸਿਆਸੀ ਲੋਕ ਲੜਦੇ ਨੇ, ਚਾਹੇ ਕਾਂਗਰਸ ਪੰਜਾਬ ਦੀ ਹੋਵੇ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਪਰ ਅਸੀਂ ਆਪਣੀ ਗੱਲ ਮਨਾਉਣ ਲਈ, ਗੱਲ ਰੱਖਣ ਲਈ ਅਸੀਂ ਜਿੱਥੇ 303 ਐਮਪੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਆ, ਜਿਨ੍ਹਾਂ ਐਮਪੀ ਸਾਹਿਬਾਨ ਕੋਲ ਗਏ ਨੇ ਉਹਨਾਂ ਨੂੰ ਮੇਲ ਪਾਈ ਹੈਗੀ ਵਾ, ਉਹ ਤਾਂ ਫਿਰ ਅਸੀਂ ਮਨਾਉਣ ਦਾ ਅਸੀਂ ਇਹ ਵੀ ਰੱਖਿਆ, ਤਾਂ ਹੀ ਅਸੀਂ ਦਿੱਲੀ ਦੇ ਵਿੱਚ 22 ਤਰੀਕ ਨੂੰ ਕਨਵੈਨਸ਼ਨ ਵੀ ਰੱਖੀ ਆ। ਜਿਹੜੇ ਸਾਡੇ ਕੋਲ ਉਹਨਾਂ ਨੇ ਗੱਲ ਕੀਤੀ ਸੀ ਵੀ ਜਦੋਂ ਸੈਸ਼ਨ ਚੱਲੂਗਾ, ਦੇਖੋ ਮਾਨਸੂਨ ਸੈਸ਼ਨ ਚੱਲਣਾ, ਅਸੀਂ ਪ੍ਰੈਸ਼ਰ ਤਾਂ ਸਰਕਾਰ ਤੇ ਬਣਾਉਣਾ ਹੈਗਾ। ਅਸੀਂ ਆਪ ਬੈਠੇ ਆ, ਪੀਸਫੁਲੀ ਬੈਠੇ ਆ, ਤਾਂ ਸਾਨੂੰ ਤਾਂ ਪਤਾ ਲੱਗੂ ਨਾ ਵੀ ਕਿਸਾਨੀ ਦੇ ਹੱਕ 'ਚ ਕੌਣ ਖੜਾ ਵਾ। ਜੇ ਅਸੀਂ ਉਹਨਾਂ ਨੂੰ ਇਹ ਕਹਿ ਰਹੇ ਹਾਂ, ਮੰਗ ਕਰ ਰਹੇ ਹਾਂ ਵੀ ਤੁਸੀਂ ਐਮਪੀ ਪ੍ਰਾਈਵੇਟ ਬਿੱਲ ਲੈ ਕੇ ਆਓ, ਤੇ ਉੱਥੇ ਜਿਹੜਾ ਗੱਲ ਰੱਖੂਗਾ ਜਾ ਕੇ, ਜਿਹੜਾ ਐਮਪੀ ਬੋਲੂਗਾ ਜਾਂ ਕਿਸਾਨ ਦੀ ਗੱਲ ਕਰੂਗਾ, ਉਹਨੂੰ ਕਿਸਾਨੀ ਪੱਖੀ ਤਾਂ ਤਾਂ ਹੀ ਕਹੇਗਾ। ਹਾਲੇ ਤੱਕ ਤਾਂ ਅਸੀਂ ਕਿਸੇ ਐਮਪੀ ਨੂੰ ਮਿਲੇ ਨਹੀਂ ਸੀ। ਜਦੋਂ ਸਹੁੰ ਚੱਕ ਸਮਾਗਮ ਹੋਇਆ, ਉਦੋਂ ਹੀ ਤੁਸੀਂ ਲੈ ਲਓ, ਜਿਹੜੇ ਐਮਪੀ ਵੀ ਬੋਲੇ ਨੇ ਜਾਂ ਕਿਸਾਨੀ ਦਾ ਕਿਸੇ ਨੇ ਦਰਦ ਦਿਖਾਇਆ, ਸੱਚਾ ਵਿਖਾਇਆ ਜਾਂ ਝੂਠਾ ਵਿਖਾਇਆ, ਤਾਂ ਉਹਨਾਂ ਨੇ ਕਿਸਾਨੀ ਦੇ ਨਾਂ ਤੇ ਪਹਿਲਾਂ ਗੱਲ ਚਾਲੂ ਕੀਤੀ ਆ। ਜੋ ਵੀ ਉਹਨਾਂ ਨੇ ਆਪਣੇ ਭਾਸ਼ਣ ਵਿੱਚ ਸਭ ਤੋਂ ਪਹਿਲਾਂ ਕਿਸਾਨੀ ਮੰਗਾਂ ਨੂੰ ਮੁੱਖ ਰੱਖ ਕੇ ਜਿਹੜੀ ਉੱਥੇ ਗੱਲ ਰੱਖੀ ਆ ਲੋਕ ਸਭਾ ਦੇ ਵਿੱਚ, ਉਹਨਾਂ ਨੇ ਆਪਣਾ ਇਹਦੇ ਵਿੱਚ ਰੱਖੀ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜੀ ਮਾਨਸੂਨ ਅਜਲਾਸ ਹੈਗਾ, ਉਹਦੇ ਵਿੱਚ ਵੱਧ ਤੋਂ ਵੱਧ ਤੁਸੀਂ ਅੱਗੇ ਹੋ ਕੇ ਇਹ ਚੀਜ਼ਾਂ ਦੀਆਂ ਮੰਗ ਰੱਖੋ, ਕਿਉਂਕਿ ਜਿਹੜੀਆਂ ਸਿਆਸੀ ਪਾਰਟੀਆਂ, ਮੈਨੀਫੈਸਟੋ ਆ, ਹਰ ਇੱਕ ਪਾਰਟੀ ਨੇ ਆਉਣ ਤੋਂ ਪਹਿਲਾਂ, ਕਿਸੇ ਵੀ ਸਟੇਟ ਦੀ ਪਾਰਟੀ ਆ, ਇਹ ਇੱਕ ਮੈਨੀਫੈਸਟੋ ਝੂਠ ਦਾ ਪੁਲੰਦਾ ਹੁੰਦਾ। ਬਹੁਤ ਅਸੀਂ ਘਾਟੇ ਖਾ ਚੁੱਕੇ ਆ ਪਹਿਲਾਂ, ਚਾਹੇ ਸਟੇਟ ਹੋਵੇ, ਚਾਹੇ ਪੂਰੇ ਭਾਰਤ ਦੀ ਸਰਕਾਰ ਜਦੋਂ ਬਣਦੀ ਆ। ਕਿਉਂਕਿ ਜੇ ਅੱਜ ਮੋਦੀ ਸਾਹਿਬ ਨੇ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਉਦੋਂ ਕਿਹਾ ਸੀਗਾ ਵੀ ਜਿਹੜੀ ਐਮਐਸਪੀ ਤੇ ਗਰੰਟੀ ਕਾਨੂੰਨ ਹੋਣਾ ਚਾਹੀਦਾ। ਜਦੋਂ ਆਪ ਸੀਟ ਤੇ ਆ ਗਏ, ਫਿਰ ਐਮਐਸਪੀ ਗਰੰਟੀ ਕਾਨੂੰਨ ਕਿੱਧਰ ਗਿਆ? ਔਰ ਦੂਜੀ ਗੱਲ ਉਹਨਾਂ ਨੇ ਕਿਹਾ ਤਾਂ ਸਵਾਮੀਨਾਥਨ ਰਿਪੋਰਟ ਕਿਉਂ ਨਹੀਂ ਲਾਗੂ ਕਰਦੇ, ਸਵਾਮੀਨਾਥਨ ਰਿਪੋਰਟ ਇਨ ਬਿਨ ਲਾਗੂ ਕਰਨੀ ਚਾਹੀਦੀ ਆ। ਮੈਂ ਇਹ ਸਮਝਦਾ ਵੀ ਜਿਹੜੀ ਸਵਾਮੀਨਾਥਨ ਰਿਪੋਰਟ ਦੀ ਇਨ ਬਿਨ ਲਾਗੂ ਕਰਨੇ ਦੀ ਗੱਲ ਹੈਗੀ ਆ ਜਾਂ ਐਮਐਸਪੀ ਗਰੰਟੀ ਕਾਨੂੰਨ ਬਣਨੇ ਦੀ ਗੱਲ ਹੈਗੀ ਆ, ਸਭ ਤੋਂ ਵੱਡੀ ਗੱਲ ਆ ਵੀ ਮੈਨੀਫੈਸਟੋ ਪੜ੍ਹ ਲੈਣ ਆਪਣਾ 2014 ਦਾ, ਮੋਦੀ ਸਰਕਾਰ ਭਾਜਪਾ ਵਾਲੇ ਪੜ੍ਹ ਲੈਣ। ਅੱਜ ਜਾਂ ਤਾਂ ਭਾਜਪਾ ਸਰਕਾਰ ਅੱਜ ਗਲਤ ਆ ਜਾਂ ਫਿਰ ਉਦੋਂ ਗਲਤ ਸੀ, ਇੱਕ ਚੀਜ਼ ਤਾਂ ਮੰਨਣੀ ਪਊਗੀ ਨਾ। ਮੈਨੀਫੈਸਟੋ ਅਸੀਂ ਕਹਿੰਦੇ ਆ ਵੀ ਇਹ ਕਾਨੂੰਨੀ ਦਾਇਰੇ 'ਚ ਲਿਆਂਦਾ ਜਾਵੇ। ਇੱਕ ਵਾਰ ਅਸੀਂ ਪ੍ਰੋਟੈਸਟ ਵੀ ਕੀਤਾ ਸੀ ਦਿੱਲੀ ਦੇ ਵਿੱਚ ਵੀ ਜਿਹੜਾ ਲਾਅ ਬਣਨਾ ਚਾਹੀਦਾ, ਜਦੋਂ ਸਿਆਸੀ ਪਾਰਟੀਆਂ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਲੋਕਾਂ ਨਾਲ ਵਾਅਦੇ ਕਰਕੇ ਫਿਰ ਬਾਅਦ ਚ ਮੁੱਕਰ ਜਾਂਦੀਆਂ ਹੈਗੀਆਂ। ਤਾਂ ਇਸ ਕਰਕੇ ਕਿਸੇ ਵੀ ਸਿਆਸੀ ਜਿਹੜੀ ਟੀਮ ਹੈਗੀ ਆ, ਕਿਸੇ ਨੂੰ ਭੱਜਣ ਦਾ ਮੌਕਾ ਨਹੀਂ ਦਿੱਤਾ ਜਾਊਗਾ। ਤਾਂ ਇਹ ਵੀ ਪਰਖਿਆ ਜਾਊਗਾ ਲੋਕਾਂ ਦੇ ਸਾਹਮਣੇ। ਤਾਂ ਸਾਡਾ ਕੰਮ ਕੀ ਹੈ, ਲੋਕਾਂ ਦੇ ਸਾਹਮਣੇ ਸਾਰੀ ਗੱਲ ਆਵੇ ਵੀ ਤੁਹਾਡੇ ਹੱਕ ਦੀ ਕਿਹਨੇ ਗੱਲ ਕੀਤੀ, ਕਿਹਨੇ ਨਹੀਂ ਕੀਤੀ। ਨਹੀਂ ਤਾਂ ਇੱਥੋਂ ਐਮਪੀ ਬਣ ਕੇ ਵੀ ਚਲੇ ਜਾਂਦੇ ਆ, 5-5 ਸਾਲ ਆਪਣੇ ਨਜ਼ਾਰੇ ਲੈਂਦੇ ਆ, ਕਿਸੇ ਨੇ ਕਿਸਾਨੀ ਦੀ ਕੋਈ ਗੱਲ ਨਹੀਂ ਕੀਤੀ। ਵਿਧਾਨ ਸਭਾ 'ਚ ਵੀ ਗੱਲ ਹੁੰਦਾ, ਬਦਲਾਅ ਦੀਆਂ ਗੱਲਾਂ ਹੋ ਜਾਂਦੀਆਂ, ਪਰ ਬਦਲਾਅ ਕਿਤੇ ਨਜ਼ਰ ਨਹੀਂ ਆਉਂਦਾ। ਸੋ ਅਲੱਗ-ਅਲੱਗ ਤਰੀਕੇ ਆ। ਇਸ ਕਰਕੇ ਅਸੀਂ ਸਾਡਾ ਕਿਸੇ ਨਾਲ, ਮੈਂ ਕਲੀਅਰ ਕਰਦਾ, ਕੋਈ ਕਿਸੇ ਸਿਆਸੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਪਰ ਅਸੀਂ ਗੱਲ ਰੱਖਣੇ ਲਈ, ਗੱਲ ਮਨਾਉਣ ਲਈ ਹਰ ਇੱਕ ਕੋਸ਼ਿਸ਼ ਕਰਾਂਗੇ, ਬੀਜੇਪੀ ਦੇ ਜਿਹੜੇ ਐਮਪੀ ਆ ਉਹਨਾਂ ਨੂੰ ਛੱਡ ਕੇ।
ਠੀਕ ਹੈ। ਗੁਰਿੰਦਰ ਜੀ, ਆਪਾਂ ਕਿਸਾਨ ਅੰਦੋਲਨ ਇੱਕ ਦੀ ਗੱਲ ਕਰੀਏ ਜਿਹੜਾ ਅੱਜ ਤੋਂ 3-4 ਸਾਲ ਪਹਿਲਾਂ ਹੋਇਆ ਸੀ, ਉਹਦੇ ਵਿੱਚ 32 ਕਿਸਾਨ ਜਥੇਬੰਦੀਆਂ ਇਕੱਠੀਆਂ ਸੀ, ਤੇ ਅਸੀਂ ਹੁਣ ਦੇ ਅੰਦੋਲਨ ਦੀ ਗੱਲ ਕਰੀਏ ਤਾਂ ਦੋ ਜਥੇਬੰਦੀਆਂ ਦਾ ਹੀ ਜ਼ਿਆਦਾ ਨਾਮ ਆਉਂਦਾ ਹੈ। ਜੇ ਇੱਥੇ ਜਥੇਬੰਦੀਆਂ ਇਕੱਠੀਆਂ ਨਹੀਂ ਹੈ, 30 ਜਥੇਬੰਦੀਆਂ ਤੁਹਾਡੇ ਨਾਲ ਨਹੀਂ ਹੈ, ਤਾਂ ਕਿਤੇ ਨਾ ਕਿਤੇ ਤੁਹਾਨੂੰ ਐ ਨਹੀਂ ਲੱਗਦਾ ਵੀ ਇਸ ਵਾਲੇ ਅੰਦੋਲਨ ਨੂੰ ਸੈਟਬੈਕ ਵੱਜ ਰਹੀ ਹੈ? ਕਿਉਂਕਿ ਅੰਦੋਲਨ ਦੇ ਖਿਲਾਫ ਵੀ ਬਿਆਨਬਾਜ਼ੀ ਤੁਹਾਡੇ ਆਪਣੇ ਹੀ ਕਿਸਾਨ ਜਿਹੜੇ ਤੁਹਾਡੇ ਸਾਥੀ ਰਹੇ ਨੇ ਪਿਛਲੇ ਅੰਦੋਲਨ ਦੌਰਾਨ, ਉਹ ਵੀ ਕਰਦੇ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਇਹ ਦੱਸ ਦਵਾਂ, ਉਦੋਂ ਵੀ 400 ਦੇ ਲਗਭਗ ਜਥੇਬੰਦੀ ਸੀਗੀ ਤੇ 32 ਜਥੇਬੰਦੀਆਂ ਦਾ ਕਿਵੇਂ ਆਇਆ ਸੀਗਾ? ਤੇ ਉਹ 32 ਜਥੇਬੰਦੀਆਂ ਦਾ ਲੜਾਈ ਪੰਜਾਬ ਤੋਂ ਚਾਲੂ ਹੋਈ, ਪੰਜਾਬ ਨੇ ਅਗਵਾਈ ਕੀਤੀ ਆ ਤੇ ਅੱਜ ਵੀ ਤਾਂ ਪੰਜਾਬ ਤੇ ਹਰਿਆਣਾ ਅਗਵਾਈ ਕਰਦਾ। ਪੰਜਾਬ ਨੇ ਸਭ ਤੋਂ ਪਹਿਲਾਂ ਇਹ ਚੱਕੇ ਸੀ ਕਾਲੇ ਕਾਨੂੰਨ ਜੋ ਆਏ ਸੀਗੇ, ਮੋਦੀ ਸਰਕਾਰ ਲੈ ਕੇ ਆਏ ਸੀ। ਔਰ ਮੈਂ ਇਹ ਵੀ ਦਾਅਵੇ ਨਾਲ ਕਹਿ ਸਕਦਾ, 32 ਜਥੇਬੰਦੀਆਂ ਜਿਹੜੀ ਤੁਸੀਂ ਗੱਲ ਕਰਦੇ ਹੋ, ਉਹਦੇ ਵਿੱਚ ਇਹੀ ਜਿਹੀਆਂ ਜਥੇਬੰਦੀਆਂ ਸੀ ਜਿਹੜੀ ਇੱਕ ਮਰੂਤੀ ਕਾਰ ਦੇ ਵਿੱਚ ਫਿੱਟ ਹੁੰਦੀਆਂ ਸੀ। ਮੇਰੇ ਕਹਿਣ ਤੋਂ ਭਾਵ ਸੂਬਾ ਪ੍ਰਧਾਨ ਕਾਰ ਚਲਾ ਰਿਹਾ, ਜਨਰਲ ਸਕੱਤਰ, ਦੋ ਆਗੂ ਹੋਰ ਬੈਠੇ ਨੇ। ਐਦਾਂ ਦੀ ਸਿਸਟਮ ਇੱਕ ਉਦੋਂ ਇਕੱਠ ਕੀਤਾ ਸੀ ਉਹਨਾਂ ਨੇ, ਚੰਗਾ ਕੰਮ ਕੀਤਾ ਸੀ। ਪਰ ਕਹਿਣ ਤੋਂ ਭਾਵ ਜਿਹੜੀ ਅੱਜ ਤੁਸੀਂ ਦੋ ਜਥੇਬੰਦੀਆਂ ਦੀ ਗੱਲ ਕੀਤੀ ਆ, ਅੱਜ ਵੀ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਭਾਰਤ ਦੀਆਂ ਅਸੀਂ 16 ਜਥੇਬੰਦੀਆਂ ਪੰਜਾਬ ਦੀਆਂ ਹੈਗੀਆਂ ਵਾ। ਠੀਕ ਆ, ਉਹਦੇ ਵਿੱਚ ਕੋਈ ਉਹ ਨਹੀਂ ਹੈਗਾ, ਆਗੂ ਇੱਕ ਹੀ ਹੁੰਦਾ। ਜਦੋਂ ਜ਼ੋਰ ਤਾਂ ਸਾਰਿਆਂ ਨੇ ਲਾਇਆ, ਆਵਾਮ ਦਾ ਜ਼ੋਰ ਲੱਗਿਆ ਨਾ ਦਿੱਲੀ ਦੇ ਵਿੱਚ, ਤੇ ਰਾਜੇਵਾਲ ਸਾਹਿਬ ਦਾ ਨਾਂ ਕਿਉਂ ਚਮਕਿਆ? ਕਿਉਂਕਿ ਉਹਨਾਂ ਦੀ ਕਿਤੇ ਜਥੇਬੰਦੀ ਸੋਨੇ ਦੀ ਸੀ। ਰੌਲਾ ਕੀ ਆ, ਅਗਵਾਈ ਇੱਕ ਨੇ ਕਰਨੀ ਹੁੰਦੀ ਆ। ਫਿਰ ਅੱਜ ਰਾਜੇਵਾਲ ਸਾਹਿਬ ਕਿੱਥੇ ਬੈਠੇ ਆ? ਠੀਕ ਹੈ ਨਾ, 4500 ਵੋਟ ਤੇ ਸਿਮਟ ਕੇ ਰਹਿ ਗਏ। ਇੱਕੇ ਗੱਲ ਹੋਣੀ ਆ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿਣੀਆਂ। ਜਾਂ ਤਾਂ ਤੁਸੀਂ ਕਿਸਾਨੀ ਦੀ ਗੱਲ ਕਰੋ ਜਾਂ ਫਿਰ ਤੁਸੀਂ ਸਿਆਸਤ ਦੀ ਗੱਲ ਕਰੋ। ਉਹ ਲੋਕਾਂ ਨੇ ਸਾਰਾ ਸ਼ੀਸ਼ਾ ਬਿਲਕੁਲ ਕਲੀਅਰ ਕਰਤਾ। ਔਰ ਦੂਜੀ ਗੱਲ ਜਿਹੜੀ ਹੈਗੀ ਆ, ਜਿਹੜੀ ਕਿਸਾਨ ਮਜ਼ਦੂਰ ਮੋਰਚਾ ਹੈਗਾ, ਉਹਦੇ ਨਾਲ ਵੀ ਭਾਰਤ ਦੀਆਂ ਜਥੇਬੰਦੀਆਂ ਹੈਗੀਆਂ। ਅੱਜ ਵੀ 250-300 ਜਥੇਬੰਦੀ ਇਹ ਲੜਦੀ ਆ। ਹਾਂ, ਜਥੇਬੰਦੀਆਂ ਜਿਹੜੇ ਆਗੂ ਹੁੰਦੇ ਆ, ਚਿਹਰੇ ਹੁੰਦੇ ਆ, ਨਾ ਤਾਂ ਉਹਨਾਂ ਦਾ ਹੀ ਬੋਲਣਾ ਹੁੰਦਾ। ਸੋ ਕਹਿਣ ਤੋਂ ਭਾਵ ਸਾਰੇ ਹੀ ਆਪਣੇ ਜਿੰਨੀਆਂ ਜਥੇਬੰਦੀਆਂ ਜਿੰਨੇ ਜੋਗੇ ਹੈਗੇ, ਸਾਰੇ ਹੀ ਪੂਰਾ ਸੰਘਰਸ਼ ਕਰ ਰਹੇ ਆ ਤੇ ਪੂਰਾ ਆਪਣੇ ਵੱਲੋਂ ਜ਼ੋਰ ਲਾ ਰਹੇ ਆ। ਤੇ ਜਿਹੜੀਆਂ ਜਥੇਬੰਦੀਆਂ ਬਣੀਆਂ ਤਾਂ ਉਹਨਾਂ ਨੂੰ ਛੱਡ ਕੇ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚਾ ਬਣਿਆ ਕਿਉਂ? ਸੰਯੁਕਤ ਕਿਸਾਨ ਮੋਰਚਾ ਜਦੋਂ ਬਣਿਆ ਸੀ, ਰਕਾਬਗੰਜ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਸੀਗਾ। ਭਾਰਤ ਦੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦਾ ਨਾਂ ਬਣਿਆ। ਤੇ ਸੰਯੁਕਤ ਕਿਸਾਨ ਮੋਰਚੇ ਦਾ ਨਾਂ ਤੋੜਿਆ ਕਿਹਨੇ? ਫਿਰ ਪੰਜਾਬ ਵਾਲੇ ਨੇ ਤੋੜਿਆ ਸੀਗਾ। ਜਦੋਂ ਦਸੰਬਰ ਦੇ ਵਿੱਚ ਦਿੱਲੀ ਤੋਂ ਆ ਕੇ ਫਿਰ ਜਿਹੜੀਆਂ ਸਾਡੇ ਲਾਲਾਂ ਡਿੱਗਦੀਆਂ ਸੀ ਮੂੰਹ 'ਚ, ਅਸੀਂ ਐਮਐਲਏ ਬਣੀਏ, ਕਈ ਆਗੂ ਤਾਂ ਆਪਸ ਵਿੱਚ ਹੀ ਲੜਨ ਲੱਗ ਗਏ ਸੀ ਬਿਨਾਂ ਵੋਟਾਂ ਤੇ ਹੀ। ਕੋਈ ਕਹੇ ਤਾਂ ਮੈਂ ਵਿੱਤ ਮੰਤਰੀ ਬਣੂੰਗਾ।
ਕੌਣ ਕਹਿੰਦਾ ਸੀ?
ਬਹੁਤ ਹੈਗੇ ਸੀਗੇ ਇਹੋ ਜਿਹੇ, ਉਹ ਤੁਹਾਨੂੰ ਵੀ ਪਤਾ, ਸਾਰੇ ਚੈਨਲ ਵਾਲਿਆਂ ਨੂੰ ਪਤਾ ਹੈਗਾ। ਪਰ ਫਿਰ ਉਹ ਯੂ ਟਰਨ ਲੈ ਗਏ ਸੀ ਜਦੋਂ ਪਿੰਡਾਂ 'ਚ, ਫਿਰ ਲੋਕਾਂ ਨੂੰ ਬਦਨਾਮ ਕੀਤਾ ਉਹਨਾਂ ਨੇ। ਮੈਂ ਇਹ ਸਮਝਦਾ ਵੀ ਜਦੋਂ ਦਿੱਲੀ ਤੋਂ ਅਸੀਂ ਤੁਰੇ, ਸਾਡੀ ਪਰਜਾ ਥੱਕ ਗਈ। ਕਿਸਾਨ ਆਗੂ ਤਾਂ ਦੇਖੋ, ਅਸੀਂ ਖੁੱਲ੍ਹ ਕੇ ਬੋਲਦੇ ਹਾਂ ਟੀਵੀਆਂ ਤੇ, ਪਰਵਾਹ ਨਹੀਂ ਕਰਦੇ ਕਿਸੇ ਦੀ, ਕਿਉਂਕਿ ਸੱਚ ਤੇ ਪਹਿਰਾ ਦੇਵਾਂਗੇ। ਲੋਕ ਕੁਛ ਕਹਿਣ, ਉਹ ਉਹਨਾਂ ਦੀ ਮਨਸ਼ਾ ਹੈਗੀ ਕੀ ਸੋਚਣ। ਪਰ ਦਿੱਲੀ ਦੇ ਵਿੱਚ ਜਦੋਂ ਉਰੇ ਆ ਕੇ ਉਹਨਾਂ ਨੇ ਮੋਰਚਾ ਤੋੜਿਆ, ਬਦਨਾਮ ਸਾਨੂੰ ਕਰ ਰਹੇ ਆ ਵੀ ਗੈਰ ਰਾਜਨੀਤਿਕ ਕਿਉਂ ਰੱਖਿਆ। ਤਾਂ ਸੰਯੁਕਤ ਕਿਸਾਨ ਮੋਰਚਾ ਤਾਂ ਉਦੋਂ ਤੋੜਤਾ ਜਦੋਂ ਸੰਯੁਕਤ ਸਮਾਜ ਮੋਰਚਾ ਰੱਖਿਆ ਨਾ। ਸੰਯੁਕਤ ਕਿਸਾਨ ਮੋਰਚੇ ਤੋਂ ਸੰਯੁਕਤ ਸਮਾਜ ਮੋਰਚਾ ਰੱਖਿਆ। ਅੱਜ ਉਹ ਲੋਕੀ ਗੱਲਾਂ ਕਰਨ, ਮੋਰਚੇ ਦਾ ਨਾਂ ਤੋੜ ਕੇ, ਤੇ ਪੂਰੇ ਭਾਰਤ ਦਾ ਮੋਰਚਾ। ਅਸੀਂ ਤਾਂ ਉਸ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ। ਜਦੋਂ ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਉਦੋਂ ਕਿਹੜਾ ਲੀਡਰ ਨੇੜੇ ਲੱਗਣ ਦਿੱਤਾ ਕੋਈ ਸਟੇਜ ਦੇ? ਚਾਹੇ ਉਹ ਟਿੱਕਰੀ ਬਾਰਡਰ ਦੀ ਸਟੇਜ ਹੋਵੇ, ਚਾਹੇ ਉਹ ਕੁੰਡਲੀ ਬਾਰਡਰ ਦੀ ਸਟੇਜ ਹੋਵੇ, ਕਿਸੇ ਸਿਆਸੀ ਲੋਕਾਂ ਨੂੰ ਨੇੜੇ ਤਾਂ ਨਹੀਂ ਲੱਗਣ ਦਿੱਤਾ। ਫਿਰ ਉਹ ਚੀਜ਼ਾਂ ਨੂੰ ਅਸੀਂ ਫੋਲੋ ਕਿਉਂ ਨਹੀਂ ਕੀਤਾ? ਅੱਜ ਅਸੀਂ ਤਾਂ ਫੇਰ ਉੱਥੇ ਦੇ ਉੱਥੇ ਹੀ ਖੜੇ ਆ। ਅਸੀਂ ਤਾਂ ਉਸ ਮੋਰਚੇ ਤੇ ਪਹਿਰਾ ਦੇ ਰਹੇ ਹਾਂ। ਸੋ ਮੇਰੇ ਕਹਿਣ ਤੋਂ ਭਾਵ ਉਹ ਕੁਛ ਕਹੀ ਜਾਣ, ਬਹੁਤ ਆਗੂ। ਹੁਣ ਮੈਂ ਜਿੱਕਣ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਹੈਗੀ ਆ ਵੀ ਜਿਹੜੇ ਕੁਛ ਕਾਲਾ ਬਾਜ਼ਾਰੀ ਕਰਦੇ ਸੀ ਲੋਕ ਇੱਥੇ ਦੇ ਸਿਆਸੀ ਲੋਕ ਸੀ, ਭਾਜਪਾ ਦੇ ਰਲ ਕੇ ਜਾਂ ਆਮ ਪਾਰਟੀ ਦੇ ਕੁਛ ਰਲ ਕੇ ਰੇਤੇ ਦੀ ਕਾਲਾ ਬਾਜ਼ਾਰੀ ਕਰਦੇ ਸੀਗੇ, ਉਹ ਸਾਨੂੰ ਕਹਿੰਦੇ ਸੀਗੇ ਵੀ ਇਹਨਾਂ ਨੇ ਰਸਤੇ ਰੋਕੇ ਆ। ਫਿਰ ਇੱਕ ਆਗੂ ਬੋਲਿਆ ਸੀ, ਉਹ 32 ਜਥੇਬੰਦੀਆਂ ਦੇ ਇੱਕ ਆਗੂ ਬੋਲਿਆ ਸੀ, ਰੁਲਦੂ ਸਿੰਘ ਮਾਨਸਾ, ਵੀ ਇਹ ਮੋਰਚਾ ਹਾਲੇ ਸਮਾਂ ਸਹੀ ਨਹੀਂ, ਇਹਨੂੰ ਹਲੇ ਲਾਉਣਾ ਨਹੀਂ ਸੀ ਚਾਹੀਦਾ, ਫਲਾਣਾ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਅੰਦਰ ਖਾਤੇ ਮੋਦੀ ਦੇ ਭਗਤ ਸੀਗੇ। ਮੈਂ ਉਹਨਾਂ ਨੂੰ ਪੁੱਛਣਾ ਵੀ ਹਾਈ ਕੋਰਟ ਦਾ ਜਦ ਹੁਣ ਹਾਈ ਕੋਰਟ ਨੇ ਫਟਕਾਰ ਪਾਈ ਆ, ਤੁਸੀਂ ਰੋਡ ਕੀ ਬੰਦ ਕਰੇ? ਉਹਨਾਂ ਨੇ ਸਰਕਾਰ ਨੂੰ ਫਟਕਾਰ ਪਾਈ ਆ, ਹਰਿਆਣਾ ਸਰਕਾਰ ਨੂੰ, ਹੁਣ ਕਿਉਂ ਨਹੀਂ ਬੋਲਿਆ ਰੁਲਦੂ ਸਿੰਘ ਮਾਨਸਾ? ਜਿਹੜੇ ਕਾਮਰੇਡ ਲੋਕ ਆ, ਇਹ ਕਾਮਰੇਡ ਹੀ ਤੇ ਸੰਯੁਕਤ ਮੋਰਚੇ ਵਾਲੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਕੁਛ ਉਹਨਾਂ ਨੂੰ ਛੱਡ ਕੇ ਆ ਗਏ ਆ, ਜਥੇਬੰਦੀਆਂ ਚੋਂ ਕੁਝ ਅਲੱਗ ਜਥੇਬੰਦੀਆਂ ਬਣ ਗਈਆਂ। ਕਾਮਰੇਡ ਦਾ ਕੰਮ ਹੁੰਦਾ ਵੀ ਮਤਲਬ ਰੌਲਾ ਪਾਉਣਾ। ਉਹਨਾਂ ਨੇ ਹਾਲੇ ਪਤਾ ਨਹੀਂ, ਉਹਨਾਂ ਦੀ ਸਮਝ ਨਹੀਂ, ਲੋਕ ਸਮਝ ਨਹੀਂ ਪਾਏ। ਅਸੀਂ ਸਮਝ ਚੁੱਕੇ ਹਾਂ ਕਾਮਰੇਡ ਦੀ ਸੋਚ ਕੀ ਹੈਗੀ ਆ, ਉਹ ਕੀ ਚਾਹੁੰਦੇ ਨੇ। ਅਸੀਂ ਸਾਫ਼ ਸੁਥਰੀ ਸੋਚ ਨਾਲ ਕਿਸਾਨੀ ਮੁੱਦੇ ਲੈ ਕੇ ਚੱਲੇ ਆ, ਕਿਸਾਨੀ ਮੁੱਦਿਆਂ ਤੇ ਡਟ ਕੇ ਪਹਿਰਾ ਦੇਵਾਂਗੇ ਜਦ ਤੱਕ ਮੰਗਾਂ ਨਹੀਂ ਹੁੰਦੀਆਂ, ਕਿਉਂਕਿ ਅਸੀਂ ਉਹੀ ਸਟੈਂਡ ਤੇ ਆ। ਦਿੱਲੀ ਦੀ ਗੱਲ ਕੀਤੀ ਸੀ, ਜਦੋਂ ਰਸਤੇ ਖੁੱਲਣਗੇ ਉਦੋਂ ਵੇਖਿਆ ਜਾਊ, ਅਸੀਂ ਦਿੱਲੀ ਜਾਵਾਂਗੇ। ਪਰ ਇਹਦੇ ਨਾਲ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਦੋਂ ਦਿੱਲੀ ਅਸੀਂ ਜਾਣਾ ਸੀ ਉਸ ਤੋਂ ਪਹਿਲਾਂ ਅਸੀਂ ਸਰਕਾਰ ਦਿੱਲੀ ਨੂੰ ਔਰ ਪ੍ਰਸ਼ਾਸਨ ਨੂੰ ਮੇਲਾਂ ਭੇਜੀਆਂ ਸੀ। ਦੋ ਸ਼ਰਤਾਂ ਸੀਗੀਆਂ, ਇੱਕ ਜਾਂ ਜੰਤਰ ਮੰਤਰ ਤੇ ਅਸੀਂ ਧਰਨਾ ਲਾਵਾਂਗੇ, ਸਾਨੂੰ ਆਪਣਾ ਪ੍ਰੋਟੈਸਟ ਕਰਨ ਦਿਓ ਜੰਤਰ ਮੰਤਰ ਤੇ, ਦੂਜਾ ਦੁਸ਼ਹਿਰਾ ਆਪਣੇ ਸੌਰੀ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ। ਉਸ ਤੋਂ ਬਿਨਾਂ ਅਸੀਂ ਕਿਤੇ ਹੋਰ ਨਹੀਂ ਪ੍ਰੋਟੈਸਟ ਕਰਨਾ ਹੈਗਾ ਵੀ ਤੁਸੀਂ ਉਹ ਜਗ੍ਹਾ ਦੇ ਦਿਓ, ਉਹ ਜਗ੍ਹਾ। ਉਸੀ ਸਟੈਂਡ ਤੇ ਉਦੋਂ ਖੜੇ ਸੀ, ਉਹੀ ਸਟੈਂਡ ਤੇ ਅੱਜ ਖੜੇ ਆ।
ਜਿਹੜੀ ਕਨਵੈਨਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਦਿੱਲੀ ਜਾ ਕੇ ਕਨਵੈਨਸ਼ਨ ਕਰਨੀ ਹੈ, ਉਹ ਫਿਰ ਕਿਵੇਂ ਜਥੇ ਦੇ ਰੂਪ 'ਚ ਜਾਓਗੇ ਕਿ ਕਿਵੇਂ ਜਾਓਗੇ?
ਨਹੀਂ, ਉਹ ਪੂਰੇ ਭਾਰਤ 'ਚ ਪਹਿਲਾਂ ਸਾਰੇ ਮੈਸੇਜ ਲੱਗ ਚੁੱਕੇ ਆ, ਸਾਰੇ ਸੁਨੇਹੇ ਚਲੇ ਗਏ ਆ। ਉਹ ਜਥੇਬੰਦੀ ਦੇ ਜਿੱਕਣ ਸਾਰੇ ਆਗੂ ਜਾਣਗੇ ਹੈਗੇ ਆ। ਉਸੇ ਅਸੀਂ 200-250 ਬੰਦੇ ਦੀ ਕਨਵੈਨਸ਼ਨ ਰੱਖੀ ਆ, ਪੂਰੇ ਭਾਰਤ 'ਚੋਂ ਸਾਰੀਆਂ ਜਥੇਬੰਦੀਆਂ ਦੇ ਆਗੂ ਆਉਣਗੇ ਤੇ ਉਹ ਫਿਰ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਆ, ਉਸ ਤੋਂ ਬਾਅਦ ਅਸੀਂ ਪੀਸੀ ਕਰਾਂਗੇ। ਕਿਉਂਕਿ ਜਿਹੜਾ ਅਰਥ ਸ਼ਾਸਤਰੀ ਹੈਗਾ ਜਾਂ ਜਿਹੜੇ ਬੁੱਧੀਜੀਵੀ ਲੋਕ ਹੈਗੇ ਆ ਜਾਂ ਜਿਹੜੇ ਖੇਤੀਬਾੜੀ ਮਾਹਰ ਹੈਗੇ ਆ, ਹੁਣ ਇਹ ਤਾਂ ਕਹੀ ਜਨਾ ਉਥਲ ਪੁਥਲ ਹੋ ਜੂਗੀ, ਇਹ ਸਵਾਮੀਨਾਥਨ ਲਾਗੂ ਕਰਤਾ, ਜੇ ਸਵਾਮੀਨਾਥਨ ਨੇ ਲਾਗੂ ਕਰਤੀ ਜਾਂ ਐਮਐਸਪੀ ਗਰੰਟੀ ਕਾਨੂੰਨ ਦੇ ਦਿੱਤੀ, ਉਹ ਕਹਿ ਰਹੇ ਆ ਭਾਰਤ ਪੂਰਾ ਕਾਮਯਾਬ ਹੋ ਜਾਊਗਾ, ਭਾਰਤ ਦੀ ਇੱਕ ਜਿਹੜੇ ਆਪਾਂ ਸਮਝ ਲਈਏ ਵੀ ਉਹ ਚੰਗੇ ਰਾਹ ਤੇ ਤੁਰ ਪਊਗਾ ਜੇ ਪੂਰੀ ਭਾਰਤ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲ ਜਾਵੇ। ਜਿਹੜੇ ਅੱਜ ਕਿਸਾਨੀ ਪਿੱਛੇ ਜਾ ਰਹੀ ਆ ਔਰ ਬਹੁਤ ਫਸਲਾਂ ਰੁਲਦੀਆਂ ਔਰ ਬਹੁਤ ਫਸਲਾਂ ਦੇ ਵਿੱਚ ਜਿਹੜਾ ਪ੍ਰਾਈਵੇਟ ਪਲੇਅਰ ਕਿਸਾਨੀ ਦਾ ਸ਼ੋਸ਼ਣ ਕਰਦਾ, ਕਿਸਾਨੀ ਦੀ ਲੁੱਟ ਕਰਦਾ, ਉਹ ਚੀਜ਼ਾਂ ਤੇ ਜਦੋਂ MSP guarantee ਕਾਨੂੰਨ ਬਣ ਜਾਊਗਾ, ਉਹ ਬਹੁਤ ਅੱਗੇ ਚਲੇ ਜਾਊਗਾ। ਹਰ ਇੱਕ ਕਿਸਾਨ ਦਾ, ਹਰ ਇੱਕ ਮਜ਼ਦੂਰ ਦਾ। ਇਕੱਲੇ ਦੇਖੋ, MSP guarantee ਕਾਨੂੰਨ ਨਾਲ ਇਕੱਲੇ ਕਿਸਾਨ ਦੀ ਜਿੱਤ ਨਹੀਂ ਹੋ ਰਹੀ, ਇਹਦੇ ਵਿੱਚ ਮਜ਼ਦੂਰ ਵੀ ਹੈਗਾ, ਇਹਦੇ ਵਿੱਚ ਦੁਕਾਨਦਾਰ ਵੀ ਹੈਗਾ, ਇਹਦੇ ਵਿੱਚ ਆਦੀਵਾਸੀ ਲੋਕ ਵੀ ਹੈਗੇ ਆ। ਅੱਜ ਅਸੀਂ ਮੰਗਾਂ ਲੈ ਕੇ ਇਕੱਲੀ ਕਿਸਾਨੀ ਦੀ ਥੋੜ੍ਹੋ ਬੈਠੇ ਆ। ਅਸੀਂ ਤਾਂ ਜਿਹੜੀ ਮਨਰੇਗਾ ਵਾਲੀ ਗੱਲ ਹੈਗੀ ਆ, ਤਾਂ ਅਸੀਂ ਤਾਂ ਉਹ ਵੀ ਲੈ ਕੇ ਬੈਠੇ ਆ, ਅਸੀਂ ਆਦੀਵਾਸੀਆਂ ਦੀ ਮੰਗ ਵੀ ਲੈ ਕੇ ਬੈਠੇ ਆ ਔਰ ਸਾਰਾ ਭਾਰਤ ਖੁਸ਼ਹਾਲ ਹੋਊਗਾ। ਇਹ ਲੋਕ ਕਿਉਂ ਨਹੀਂ ਚਾਹੁੰਦੇ, ਕਿਉਂ ਨਹੀਂ ਚਾਹੁੰਦੇ? ਇਹਨਾਂ ਦੀ ਸਰਕਾਰਾਂ ਦੀ ਮਨਸ਼ਾ ਨੂੰ ਨਹੀਂ ਸਮਝ ਪਾਉਂਦੇ, ਨਾ ਸਮਝ ਪਾਇਆ ਕੋਈ ਇਹਨਾਂ ਨੇ ਕੀ ਕਰਨਾ। ਪਰ ਮਨਸ਼ਾ ਦੇਖ ਲਓ ਨਾ, ਜਿਹੜੇ ਲੋਕ ਸਤਿਕਾਰ ਨਹੀਂ ਕਰਦੇ ਮਾਨਯੋਗ ਹਾਈ ਕੋਰਟ ਦਾ, ਉਹਨਾਂ ਤੋਂ ਕੀ ਉਮੀਦਾਂ ਰੱਖੀਆਂ ਜਾ ਸਕਦੀਆਂ?
ਨਵੀਂ ਸਰਕਾਰ ਦਾ ਗਠਨ ਹੋਇਆ, ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਮੋਦੀ ਬਣੇ। ਇਸ ਵਕਫੇ ਦੌਰਾਨ ਕੋਈ ਸੱਦਾ ਆਇਆ ਮੀਟਿੰਗ ਦਾ ਜਾਂ ਸਮਝੌਤਾ ਕਰਨ ਦੀ ਕੋਈ ਗੱਲ ਆਈ ਕੇਂਦਰ ਸਰਕਾਰ ਵੱਲੋਂ?
ਹਾਲੇ ਤੱਕ ਕੋਈ ਕਿਸੇ ਕਿਸਮ ਦਾ ਸੱਦਾ ਨਹੀਂ ਆਇਆ। ਹਾਲੇ ਤਾਂ ਉਹ ਆਪਣੇ ਸਹੁੰ ਚੁੱਕ ਸਮਾਗਮ 'ਚ, ਜੇ ਸੱਦਾ ਆਉਂਦਾ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਣਾ ਸੀ, ਕਿਉਂਕਿ ਕੋਈ ਵੀ ਜੇ ਸੱਦਾ ਆਉਂਦਾ ਉਹ ਤਾਂ ਪ੍ਰੈਸ ਨੂੰ ਪਹਿਲਾਂ ਪਤਾ ਹੁੰਦਾ, ਸਾਡੇ ਕੋਲ ਤਾਂ ਬਾਅਦ 'ਚ ਗੱਲ ਆਉਣੀ ਆ।
ਨਹੀਂ, ਕਈ ਵਾਰੀ ਐਵੇਂ ਹੁੰਦਾ ਨਾ ਵੀ ਸੱਦਾ ਕਬੂਲ ਨਹੀਂ ਕੀਤਾ ਜਾਂਦਾ ਤਾਂ ਫਿਰ ਸਾਹਮਣੇ ਨਹੀਂ ਆਉਂਦਾ।
ਅਸੀਂ ਜੇ ਸਾਡੇ ਕੋਲ ਚਿੱਠੀ ਆਉਂਦੀ, ਅਸੀਂ ਮੌਕਾ ਕਿਉਂ ਦਈਏ? ਅਸੀਂ ਤਾਂ ਸਾਨੂੰ ਤਾਂ ਅੱਧਾ ਹੀ ਰਾਤ ਸੱਦਾ ਆਵੇ, ਕਿਉਂਕਿ ਗੱਲ ਨੇ ਟੇਬਲ ਟਾਕ ਤੇ ਹੋਣਾ। ਸਾਡੇ ਨਾਲ ਤਾਂ ਜਦ ਮਰਜ਼ੀ ਟੇਬਲ ਟਾਕ ਕਰ ਲੈਣ, ਅਸੀਂ ਤਾਂ ਤਿਆਰ ਬਰ ਤਿਆਰ ਬੈਠੇ। ਅਸੀਂ ਕਿਸੇ ਵੀ ਟੇਬਲ ਟਾਕ ਤੇ ਨਹੀਂ ਨਾ ਪਹਿਲਾਂ ਭੱਜੇ ਹਾਂ, ਨਾ ਅੱਜ ਭੱਜਦੇ ਹਾਂ, ਨਾ ਅਗਾਂਹ ਭੱਜਾਂਗੇ। ਜਦੋਂ ਮਰਜ਼ੀ ਸਰਕਾਰ ਦਾ ਸੱਦਾ ਆਊਗਾ, ਬੈਠਣੇ ਨੂੰ ਤਿਆਰ ਆ। ਕੋਈ ਅਸੀਂ ਨਜਾਇਜ਼ ਥੋੜ੍ਹਾ ਮੰਗ ਰਹੇ ਹਾਂ, ਜਾਇਜ਼ ਮੰਗਾਂ ਹੈਗੀਆਂ। ਜੋ ਸਰਕਾਰ ਧੱਕਾ ਕਰ ਰਹੀ ਆ, ਉਹ ਲੋਕਾਂ ਦੇ ਸਾਹਮਣੇ ਸਾਰਾ ਕੁਝ ਲਿਆ ਰਹੇ ਆ।
ਠੀਕ ਹੈ ਗੁਰਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼ ਸ਼ੰਭੂ ਬਾਰਡਰ ਤੇ ਕਿਸਾਨ ਮੋਰਚੇ ਦੀ। ਸੋ ਕਿਸਾਨ ਮੋਰਚਾ ਲਗਾਤਾਰ ਚੱਲ ਰਿਹਾ ਹੈ। ਸੁਪਰੀਮ ਕੋਰਟ ਦਾ ਫੈਸਲਾ ਬੇਸ਼ੱਕ ਹੱਕ ਚ ਆਇਆ ਹੋਵੇ, ਰੋਡ ਖੋਲ੍ਹਣ ਦੀ ਗੱਲ ਕਹੀ ਗਈ ਹੋਵੇ, ਪਰ ਹਰਿਆਣਾ ਸਰਕਾਰ ਦਾ ਰੁਖ ਕਿਤੇ ਵੀ ਜਿਹੜਾ ਹੈ ਢਿੱਲਾ ਪੈਂਦਾ ਵਿਖਾਈ ਨਹੀਂ ਦੇ ਰਿਹਾ। ਸੋ ਗਤੀਰੋਧ ਦੋਵਾਂ ਧਿਰਾਂ ਦੇ ਵਿਚਕਾਰ ਬਰਕਰਾਰ ਹੈ। ਹੁਣ ਵੇਖਣਾ ਇਹ ਹੋਏਗਾ ਕਿ ਸੁਪਰੀਮ ਕੋਰਟ ਦੇ ਅਗਲੇ ਫੈਸਲੇ ਤੋਂ ਬਾਅਦ ਕੀ ਹੁੰਦਾ ਹੈ।